ਪ੍ਰੋਗਰਾਮ ਸਾਹਿਤ ਦੇ ਅੰਗ ਸੰਗ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਮੈਂ ਆ ਇਸ ਪ੍ਰੋਗਰਾਮ ਮੇਜ਼ਬਾਨ ਕਮਲਜੀਤ ਸਿੱਧੂ। ਦੋਸਤੋ, ਗੱਲ ਕਰਦੇ ਹੈਗੇ ਆ ਪੰਜਾਬੀ ਸਾਹਿਤ ਦੇ ਬਾਰੇ ਵਿੱਚ। ਇਸ ਪ੍ਰੋਗਰਾਮ ਦੀਆਂ ਵਿੱਚ ਵੱਖ-ਵੱਖ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਜਿਹੜੀ ਹੈਗੀ ਆ ਉਹ ਕਰਵਾਈ ਜਾਂਦੀ ਹੈ ਤੇ ਅੱਜ ਵੀ ਅਸੀਂ ਆਏ ਹਾਂ ਸ਼ਾਹੀ ਸ਼ਹਿਰ ਪਟਿਆਲੇ ਦੇ ਵਿੱਚ। ਪਟਿਆਲੇ ਵਿੱਚ ਕਾਫੀ ਸਾਰੀਆਂ ਨਾਮਵਰ ਸ਼ਖਸੀਅਤਾਂ ਹੈਗੀਆਂ ਜਿਹੜੀਆਂ ਕਿ ਪੰਜਾਬੀ ਸਾਹਿਤ ਨਾਲ ਜੁੜੀਆਂ ਹੋਈਆਂ ਨੇ ਤੇ ਉਹਨਾਂ ਨੂੰ ਅਸੀਂ ਗਾਹੇ ਬਗਾਹੇ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਤੁਹਾਡੇ ਰੂਬਰੂ ਕਰਾਉਂਦੇ ਰਵਾਂਗੇ। ਪਰ ਅੱਜ ਜਿਸ ਸ਼ਖਸੀਅਤ ਨਾਲ ਮਿਲਵਾ ਰਹੇ ਹਾਂ, ਉਹਨਾਂ ਦਾ ਥੋੜ੍ਹਾ ਜਿਹਾ ਮੈਂ ਜਾਣਕਾਰੀ ਤਾਰੁਫ਼ ਜਿਹੜਾ ਤੁਹਾਡੇ ਨਾਲ ਕਰਵਾ ਦਿਆਂ। ਇਹ ਸ਼ਖਸੀਅਤ ਕਾਫੀ ਲੰਬੇ ਅਰਸੇ ਤੋਂ ਵੱਖ-ਵੱਖ ਅਖਬਾਰਾਂ ਦੇ ਵਿੱਚ ਬਤੌਰ ਕਾਲਮ ਨਵੀਸ ਆਪਣੀਆਂ ਕੁਝ ਪਿੰਡ ਨਾਲ ਸੰਬੰਧਿਤ ਯਾਦਾਂ, ਕੁਝ ਬਚਪਨ ਦੀਆਂ ਯਾਦਾਂ ਤੇ ਇਸੇ ਤਰ੍ਹਾਂ ਹੀ ਜਿਹੜੀ ਉਹਨਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਆਪਣੀਆਂ ਫੇਰੀਆਂ ਪਾਈਆਂ ਨੇ, ਉਹ ਤਜਰਬੇ ਜਿਹੜੇ ਨੇ ਸਾਨੂੰ ਸਾਂਝੇ ਕਰਦੇ ਰਹਿੰਦੇ ਨੇ ਤੇ ਪੰਜਾਬੀ ਸਾਹਿਤ ਨਾਲ ਕਾਫੀ ਲੰਬੇ ਅਰਸੇ ਤੋਂ ਜੁੜੇ ਹੋਏ ਨੇ। ਨਾਂ ਹੈ ਜੀ ਇੰਜੀਨੀਅਰ ਹਰਬੰਸ ਸਿੰਘ ਕੁਲਾਰ ਤੇ ਅੱਜ ਅਸੀਂ ਉਹਨਾਂ ਦੇ ਗ੍ਰਹਿ ਹੀ ਆਏ ਹੋਏ ਹਾਂ ਤੇ ਉਹਨਾਂ ਨਾਲ ਕਰਾਂਗੇ ਗੱਲਬਾਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹੈਗੇ ਹਾਂ ਤੇ ਬੁਲਾਉਂਦੇ ਹਾਂ ਫਤਿਹ। ਕੁਲਾਰ ਸਾਹਿਬ, ਸਤਿ ਸ਼੍ਰੀ ਅਕਾਲ ਸਾਡੇ ਪ੍ਰੋਗਰਾਮ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਮਿਹਰਬਾਨੀ।
ਕੀ ਹਾਲ ਹੈ ਤੁਹਾਡਾ? ਅੱਜ ਬੜਾ ਸਾਡਾ ਸੀਗਾ ਮਨ ਕਿ ਕੁਲਾਰ ਸਾਹਿਬ ਨਾਲ ਜਾ ਕੇ ਗੱਲਾਂ ਬਾਤਾਂ ਕਰੀਏ ਤੇ ਸ਼ੁਰੂ ਤੋਂ ਪਟਿਆਲੇ ਹੀ ਰਹਿ ਰਹੇ ਹੋ ਕਿ ਪਿਛੋਕੜ ਕੋਈ ਕਿਸੇ ਪਿੰਡ ਦਾ ਸੀ ਆਪਣਾ?
ਪਹਿਲਾਂ ਤਾਂ ਮੈਂ ਇਸ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਜੀ ਆਇਆਂ ਕਹਿੰਦਾ ਹਾਂ।
ਜੀ ਜੀ
ਤੁਸੀਂ ਮੇਰੇ ਵੱਡੇ ਭਾਗ ਨੇ, ਅੱਛੇ ਨੇ ਕਿ ਤੁਸੀਂ ਮੇਰੇ ਕੋਲ ਆਏ ਅਤੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਤੁਸੀਂ ਮੈਨੂੰ ਅੱਜ ਇੰਟਰਵਿਊ ਦੇ ਵਿੱਚ
ਜੀ ਜੀ ਜੀ
ਸ਼ਾਮਲ ਕਰਨ ਲਈ ਆਏ ਹੋ।
ਜੀ ਸਾਡੇ ਲਈ ਖੁਸ਼ੀ ਗੱਲ ਹੈ।
ਅੱਛਾ, ਹੁਣ ਹਾਂਜੀ, ਦੂਜੀ ਗੱਲ ਵੀ ਮੈਂ ਪਿੱਛੇ ਤੋਂ ਤਾਂ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਮੇਰਾ ਪਿੰਡ ਹੈ ਖੰਨਾ, ਖੰਨੇ ਦੇ ਕੋਲੇ ਬੀਜਾ ਪਿੰਡ, ਮੈਂ ਉੱਥੇ ਦਾ ਰਹਿਣ ਵਾਲਾ ਸੀ।
ਜੀ ਹਾਂਜੀ। ਅੱਛਾ, ਬੀਜੇ ਤੋਂ ਜੀ।
ਇੱਕ ਜੱਟ ਜ਼ਿਮੀਂਦਾਰ ਕਿਸਾਨ ਦੇ ਅਗਾਂਹ ਤੇ ਅਗਾਂਹ ਕੰਮ ਕਰਨ ਵਾਲੇ ਕਿਸਾਨ ਦੇ ਜੱਟਾਂ ਦੇ ਘਰ ਪੈਦਾ ਹੋਇਆ ਮੈਂ।
ਜੀ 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 ਜੀ
ਉੱਥੋਂ ਸਾਡੇ ਪੇਰੈਂਟਸ ਨੇ ਸੋਚਿਆ ਵੀ ਬਹੁਤ ਪਹਿਲਾਂ ਵੀ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ।
ਹਾਂਜੀ ਜੀ।
ਮੇਰੇ ਵੱਡੇ ਬ੍ਰਦਰ ਜੋ ਹੁਣ ਅਮਰੀਕਾ ਗਏ ਹੋਏ ਨੇ, ਉਹ ਉਹਨਾਂ ਨੇ ਐਮ ਏ ਇੰਗਲਿਸ਼ ਕਰੀ ਅਤੇ ਮੈਨੂੰ ਇੰਜੀਨੀਅਰਿੰਗ ਕਰ ਕਾਲਜ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਡਿਗਰੀ ਕਰਨ ਲਈ ਪ੍ਰੇਰਿਤ ਕੀਤਾ।
ਜੀ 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 ਹੂੰ ਹੂੰ ਜੀ।
ਸੋ ਅਸੀਂ ਪਿਛਲੇ ਬੇਸਿਕਲੀ ਜਾਂ ਕਹਿ ਲਈਏ ਅਸੀਂ ਪਿੱਛੋਂ ਬਸ਼ਿੰਦੇ ਹਾਂ ਪਿੰਡਾਂ ਦੇ, ਜਿਵੇਂ ਖੰਨਾ ਮੰਡੀ ਕੋਲੇ ਮੇਰਾ ਪਿੰਡ ਹੈ ਬੀਜਾ।
ਜੀ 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 ਜੀ
ਉਸ ਤੋਂ ਬਾਅਦ ਇੰਨਾ ਉਤਸ਼ਾਹ ਹੋਇਆ ਕਿ ਪੜ੍ਹਾਈ ਇੰਨੀ ਵਧੀਆ ਇੰਜੀਨੀਅਰਿੰਗ ਦੀ ਐਜੂਕੇਸ਼ਨ ਮਿਲੀ ਅਤੇ ਮੈਨੂੰ ਐਂ ਹੋਇਆ ਵੀ ਪੰਜਾਬੀ ਸਾਹਿਤ ਨਾਲ ਜੋ ਮੈਂ ਜੁੜਨ ਲੱਗਿਆ ਜੁੜਨ ਲੱਗਿਆ ਜੁੜਨ ਲੱਗਿਆ ਕਾਫੀ ਮੈਨੂੰ ਲਗਾਅ ਹੋ ਗਿਆ।
ਜੀ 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 ਜੀ
ਪੜ੍ਹਦੇ ਪੜ੍ਹਦੇ ਹੀ ਮੈਂ ਕਾਲਜ ਦੇ ਵਿੱਚ ਪੰਜਾਬੀ ਕਿਤਾਬਾਂ, ਲਿਟਰੇਚਰ ਜਾ ਕੇ ਪੜ੍ਹਨਾ, ਉੱਥੇ ਦੇਖਣਾ ਸਾਡਾ ਸਾਹਿਤ ਕੀ ਹੈ, ਕਿਉਂਕਿ ਜੋ ਪਿੱਛੇ ਸਾਹਿਤ ਪੰਜਾਬੀ ਦਾ ਮੈਂ ਪੜ੍ਹਿਆ, ਮੈਨੂੰ ਇਸ ਤਰ੍ਹਾਂ ਹੋਇਆ ਵੀ ਮੈਂ ਵੀ ਕੁਛ ਲਿਖਾਂ ਜਾਂ ਮੈਂ ਵੀ ਕੁਛ ਆਪਣਾ ਦਿਲੋਂ ਉੱਠ ਰਹੇ ਵਲਵਲਿਆਂ ਨੂੰ ਕਿਸੇ ਜ਼ਰੀਏ ਰਾਹੀਂ ਪੇਸ਼ ਕਰਾਂ।
ਜੀ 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 ਬਿਲਕੁਲ ਬਿਲਕੁਲ।
ਮੈਂ ਨਾ ਫਿਰ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਮੈਨੂੰ ਲੱਗਿਆ, ਮੈਂ ਅਜੀਤ ਅਖਬਾਰ 'ਚ ਆਰਟੀਕਲ ਦੇਣੇ ਸ਼ੁਰੂ ਕਰੇ।
ਜੀ ਜੀ ਜੀ।
ਅਜੀਤ ਅਖਬਾਰ 'ਚ ਥੋੜ੍ਹਾ ਚਿਰ ਚੱਲਿਆ ਤਾਂ ਮੈਂ ਫਿਰ ਪਟਿਆਲੇ ਤੋਂ ਹੀ ਇੱਥੇ ਜਦੋਂ ਪੱਕੇ ਤੌਰ 'ਤੇ ਰਹਿਣ ਲੱਗ ਗਿਆ ਆਪਣੀ ਨੌਕਰੀ ਦੇ ਦੌਰਾਨ।
ਹੂੰ। ਅੱਛਾ, ਮਤਲਬ ਜਿਹੜੀ ਤੁਹਾਡੀ ਡਿਊਟੀ ਸੀ ਉਹ ਇੱਥੇ ਪਟਿਆਲੇ ਆ ਗਈ।
ਹਾਂ, ਮੈਂ ਫਿਰ ਪਟਿਆਲੇ ਆ ਗਿਆ ਅਤੇ ਡਿਊਟੀ ਦੇ ਦੌਰਾਨ ਹੀ ਮੈਨੂੰ ਹੋਰ ਚਸਕਾ ਲੱਗ ਗਿਆ ਵੀ ਮੈਂ ਜੀ ਜੀ ਹਾਂਜੀ ਜੀ ਹਾਂਜੀ
ਅੱਛਾ ਅੱਛਾ। ਜੀ। ਸਾਹਿਤ ਦੇ ਲਗਨ ਲੱਗ ਗਈ ਵੀ ਮੈਂ ਇਹ ਪੜ੍ਹਨਾ ਹੈਗਾ। ਅੱਛਾ, ਮੈਂ ਪਹਿਲਾਂ ਇਸ ਤੋਂ ਗੱਲ ਕਰਾਂ ਕਿ ਜਦੋਂ ਪਿੰਡ ਰਹਿੰਦੇ ਰਹੇ ਹੋ ਤੁਸੀਂ ਇੰਨਾ ਅਰਸਾ, ਵੈਸੇ ਇਹ ਹੁੰਦਾ ਕਿ ਆਮ ਤੌਰ 'ਤੇ ਜਿਹੜੇ ਪੇਂਡੂ ਖਿੱਤੇ ਸੀ ਉਹਨਾਂ ਦੇ ਵਿੱਚ ਬਹੁਤ ਘੱਟ ਜਿਹੜੀ ਹੈ ਨਾ ਅਦਬ ਨਾਲ ਲੋਕ ਜੁੜਦੇ ਰਹੇ, ਕਿਉਂਕਿ ਵਾਹੀ ਵਣ ਜਿਹੜੇ ਪਰਿਵਾਰ ਸੀ ਉਹਨਾਂ ਦੇ ਵਿੱਚ ਬਹੁਤੇ ਲੋਕ ਜਿਹੜੇ ਨਾ ਉਹ ਸਾਹਿਤ ਨਾਲ ਰੂਬਰੂ ਨਹੀਂ ਹੁੰਦੇਗੇ, ਕੋਈ ਕੋਈ ਵਿਰਲਾ ਵਿਰਲਾ ਜਿਹੜਾ ਸਾਨੂੰ ਨਜ਼ਰ ਆਉਂਦਾ ਹੈਗਾ। ਤੇ ਕੁਲਾਰ ਸਾਹਿਬ, ਉਹ ਜਦੋਂ ਤੁਹਾਡਾ ਪਹਿਲਾਂ ਮੈਂ ਬਚਪਨ ਬੰਨੀ ਜਾਂਦਾ ਆ ਕਿ ਜਦੋਂ ਬਚਪਨ ਤੋਂ ਜਵਾਨੀ ਤੁਸੀਂ ਜਾਂ ਆਪਣੀ ਕਾਲਜ ਲਾਈਫ ਤੱਕ ਆਏ, ਉਦੋਂ ਆਪਣੀ ਜਿਹੜੀ ਉਹ ਪੜ੍ਹਾਈ ਸੀ, ਉਹ ਪੜ੍ਹਾਈ ਦੇ ਨਾਲ ਨਾਲ ਜਿਹੜੇ ਸਾਹਿਤ ਵਿੱਚ ਤੁਸੀਂ ਉਦੋਂ ਪੜ੍ਹਿਆ ਕਿਹਨੂੰ ਕਿਹਨੂੰ ਤੇ ਕਿਸ ਤਰੀਕੇ ਨਾਲ ਇਹ ਚੇਟਕ ਲੱਗ ਗਈ?
ਜੀ ਜੀ ਹਾਂਜੀ ਉਹ ਮੈਂ ਦੱਸਦਾ ਵੀ ਸਭ ਤੋਂ ਪਹਿਲਾਂ ਮੈਨੂੰ ਜਸਵੰਤ ਸਿੰਘ ਕੰਵਲ ਹੋਣੀ ਮੇਰੇ ਫੇਵਰੇਟ ਸੀਗੇ ਵੀ ਮੈਂ ਉਹਨਾਂ ਦੇ ਨਾਵਲ ਪੜ੍ਹਾਂ, ਉਹਨਾਂ ਦੀ ਲੇਖਤਾਂ ਲਿਖਤਾਂ ਪੜ੍ਹਾਂ।
ਜੀ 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 ਜੀ
ਉਸ ਤੋਂ ਬਾਅਦ ਨਾਨਕ ਸਿੰਘ ਜੀ ਬਾਰੇ ਮੈਨੂੰ ਬਹੁਤ ਚਸਕਾ ਸੀ।
ਜੀ ਜੀ
ਮੈਂ ਆਪਦੇ ਪੜ੍ਹਾਈ ਦੇ ਦੌਰਾਨ ਬਹੁਤ ਨਾਵਲ ਪੜ੍ਹੇ ਜੀ ਇਹਨਾਂ ਦੇ।
ਹਾਂ ਹਾਂ ਹੂੰ
ਹੋਰ ਵੀ ਬਹੁਤ ਲੇਖਕ ਸੀ, ਪਰ ਇਹ ਦੋ ਬੰਦਿਆਂ ਨੇ ਮੈਨੂੰ ਬਹੁਤ ਇੰਪ੍ਰੈਸ ਕਰਿਆ।
ਜੀ
ਉਹ ਪੜ੍ਹਦੇ ਪੜ੍ਹਦੇ ਹੀ, ਨਾਵਲ ਪੜ੍ਹਦੇ, ਕਿਤਾਬਾਂ ਪੜ੍ਹਦੇ ਪੜ੍ਹਦੇ ਮੇਰੇ ਅੰਦਰ ਵੀ ਵਲਵਲਾ ਉੱਠਣ ਲੱਗਿਆ ਵੀ ਮੈਂ ਵੀ ਕੁਛ ਲਿਖਿਆ ਕਰਾਂ।
ਹਾਂਜੀ ਜੀ ਜੀ
ਅਤੇ ਹੌਲੀ ਹੌਲੀ ਉੱਧਰਲੇ ਪਾਸੇ ਨੂੰ ਜਦੋਂ ਮੇਰਾ ਟਰੈਂਡ ਵੱਧ ਗਿਆ ਤਾਂ ਮੈਂ ਕੁਛ ਨਾ ਕੁਛ ਲਿਖਣ ਲਈ ਸੋਚਦਾ ਹੁੰਦਾ ਸੀ।
ਜੀ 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 ਜੀ
ਅਤੇ ਹੁਣ ਇੱਥੇ ਜਦੋਂ ਪਟਿਆਲੇ ਆ ਕੇ ਮੈਂ ਲਿਖਣਾ ਸ਼ੁਰੂ ਕਰਿਆ ਅਤੇ ਸ਼ੁਰੂ ਸ਼ੁਰੂ ਦੇ ਵਿੱਚ ਮੇਰੀ ਮੁਲਾਕਾਤ ਇੱਥੇ ਬਾਈ ਨੰਬਰ ਫਾਟਕ 'ਤੇ ਇੱਕ
ਹਾਂਜੀ ਹਾਂਜੀ
ਨਾਮਾਨਗਾਰ ਨਾਲ ਹੋਈ।
ਅੱਛਾ ਜੀ।
ਉਹ ਪੰਜਾਬੀ ਜਾਗਰਣ ਦਾ ਸੀ ਖਾਸ ਲੇਖਕ ਜਾਂ ਕਹਿ ਲਓ ਕੋਰਸਪੋਂਡੈਂਟ।
ਜੀ ਜੀ।
ਉਹਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ।
ਅੱਛਾ ਜੀ।
ਮੈਂ ਕਿਹਾ, ਕਾਕੇ ਮੈਂ ਤਾਂ ਤੈਨੂੰ ਜਾਣਦਾ ਨਹੀਂ।
ਹਾਂਜੀ।
ਉਹ ਕਹਿੰਦਾ ਜੀ ਮੈਂ ਤੁਹਾਡੇ ਕਾਕੇ ਅੰਮ੍ਰਿਤਪਾਲ ਦਾ ਕਲਾਸ ਫੈਲੋ ਹਾਂ, ਇੱਥੇ ਸੈਂਟ ਪੀਟਰ ਸਕੂਲ ਦੇ ਵਿੱਚ ਭੇਟੇ ਨਾਲ ਪੜ੍ਹਦਾ ਸੀ।
ਅੱਛਾ ਜੀ। ਅੱਛਾ, ਬੇਟੇ ਨਾਲ ਪੜ੍ਹਦੇ ਰਹੇ ਤੁਹਾਡੇ ਨਾਲ। ਅੱਛਾ ਜੀ।
ਕਹਿੰਦਾ ਉਹ ਕਿੱਥੇ? ਮੈਂ ਕਿਹਾ ਉਹ ਤਾਂ ਅਮਰੀਕਾ ਚਲਿਆ ਗਿਆ।
ਅੱਛਾ ਜੀ।
ਅਤੇ ਮੈਂ ਕਿਹਾ ਤੂੰ ਕੀ ਕਰਦਾ ਹੁੰਦਾ? ਉਹ ਕਹਿੰਦਾ ਜੀ ਮੈਂ ਤਾਂ ਇੱਥੇ ਕੋਰਸਪੋਂਡੈਂਟ ਹਾਂ ਪੰਜਾਬੀ ਜਾਗਰਣ ਅਖਬਾਰ ਦਾ।
ਹਾਂਜੀ ਹਾਂ ਜੀ ਜੀ।
ਅਤੇ ਮੈਂ ਕਿਹਾ ਵੈਸੇ ਵੈਸੇ ਮੈਂ ਉਹਨੂੰ ਸਹਿ ਸੁਭਾਅ ਹੀ ਪੁੱਛ ਲਿਆ ਵੀ ਇਹ ਥੋੜ੍ਹਾ ਜਿਹਾ ਹੈਗਾ ਵੀ ਮੈਂ ਜੇ ਕੁਛ ਕਰਾਂ ਤਾਂ ਇਹ ਮੇਰੀ ਹੈਲਪ ਕਰੂਗਾ।
ਹਾਂ ਹਾਂ
ਅਤੇ ਮੈਂ ਕਿਹਾ ਵੀ ਕਾਕੇ ਮੈਂ ਜੇ ਕੁਛ ਲਿਖਾਂ ਤੂੰ ਮੈਨੂੰ ਛਪਵਾ ਦੇਗਾ?
ਹਾਂਜੀ।
ਕਹਿੰਦਾ ਜੀ ਮੈਂ ਤਾਂ ਨਹੀਂ ਕੁਛ ਵੀ ਹੈਗਾ, ਪਰ ਮੈਂ ਤੁਹਾਨੂੰ ਐਡਰੈਸ ਦੇ ਦਿੰਦਾ।
ਹਾਂਜੀ ਜੀ ਜੀ।
ਉਸ ਕਾਕੇ ਨੇ ਮੈਨੂੰ ਸ਼ਿੰਗਾਰਾ ਸਿੰਘ ਭੁੱਲਰ ਹੋਣਾ ਦਾ ਚੀਫ ਐਡੀਟਰ ਸੀਗੇ ਪੰਜਾਬੀ ਜਾਗਰਣ ਦੇ, ਜੋ ਜਲੰਧਰ ਤੋਂ ਉਦੋਂ ਅਖਬਾਰ ਚਲਾਉਂਦੇ ਸੀਗੇ।
ਹਾਂਜੀ। ਪੰਜਾਬੀ ਜਾਗਰਣ ਦੇ ਵਿੱਚ। ਜੀ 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 ਬਿਲਕੁਲ, ਉਹ ਵੀ ਅਦਬ ਨਾਲ ਜੁੜੇ ਹੋਏ ਨੇ, ਕਾਫੀ ਨਾਮ ਉਹਨਾਂ ਦਾ।
ਹਾਂਜੀ, ਉਹ ਬਹੁਤ ਦੇਰ ਤੋਂ ਜੁੜੇ ਨੇ।
ਜੀ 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 ਜੀ
ਫਿਰ ਉਹਨੇ ਮੈਨੂੰ ਮੈਨੂੰ ਦੇਤਾ ਐਡਰੈਸ ਅਤੇ ਨਾਲੇ ਅਖਬਾਰ ਦਾ ਐਡਰੈਸ, ਨਾਲੇ ਉਹਨਾਂ ਦਾ ਫੋਨ ਨੰਬਰ ਵੀ ਦੇਤਾ।
ਅੱਛਾ ਜੀ। ਜੀ ਜੀ। ਅੱਛਾ, ਜੋ ਆਪਾਂ ਇੱਥੇ ਗੱਲ ਕਰੀਏ ਕਿ ਉਹ ਫਿਰ ਲਿਖਿਆ ਕੀ ਤੁਸੀਂ ਜਦੋਂ ਪਹਿਲੀ ਵਾਰੀ ਛਪੇ ਅਖਬਾਰ ਦੇ ਵਿੱਚ?
ਹਾਂ, ਉਹ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਮੈਂ ਘਰ ਆ ਕੇ ਕੁਛ ਨਾ ਕੁਛ ਹੱਥ ਨਾਲ ਹੀ ਲਿਖਤਾ ਕਾਗਜ਼ ਦੇ ਉੱਤੇ, ਅਤੇ ਜਿਹੜੇ ਐਡਰੈਸ 'ਤੇ ਸੀ ਉਹਨੇ ਦੱਸਿਆ ਸੀ ਜਲੰਧਰ ਦਾ, ਅਤੇ ਮੈਂ ਉਹ ਐਡਰੈਸ 'ਤੇ ਉਹ ਪੋਸਟ ਕਰਤਾ ਹੱਥ ਨਾਲ ਲਿਖਿਆ ਹੋਇਆ।
ਹਾਂਜੀ। ਹਾਂਜੀ। ਜੀ ਜੀ ਜੀ। ਹਾਂਜੀ। ਹੂੰ। ਜੀ ਜੀ।
ਕਈ ਦਿਨਾਂ ਬਾਅਦ ਮੈਨੂੰ ਫੋਨ ਆਇਆ ਭੁੱਲਰ ਸਾਹਿਬ ਦਾ, ਕਹਿੰਦੇ ਕੁਲਾਰ ਸਾਹਿਬ ਤੁਹਾਡਾ ਆਰਟੀਕਲ ਤਾਂ ਹੈਗਾ ਵਧੀਆ, ਪਰ ਹੈ ਥੋੜ੍ਹਾ ਛੋਟਾ, ਵੀ ਇਸ ਨੂੰ ਆਰਟੀਕਲ ਨੂੰ ਥੋੜ੍ਹਾ ਸਾਡੇ ਬਲੋਕ ਦੇ ਵਿੱਚ ਆਉਣ ਜੋਗਾ ਕਰਕੇ ਫਿਰ ਦੁਬਾਰਾ ਲਿਖ ਕੇ ਭੇਜੋ ਅਤੇ ਨਾਲ ਆਪਦੀ ਫੋਟੋ ਭੇਜੋ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਹੂੰ, ਬਿਲਕੁਲ। ਜੀ ਜੀ।
ਮੈਂ ਉਸ ਟਾਈਮ ਵੀ ਸਰਸਰੀ ਲੈ ਗਿਆ ਗੱਲ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਮੈਂ ਭੇਜਣ ਤੋਂ ਬਾਅਦ ਮੈਂ ਚੁੱਪ ਕਰ ਗਿਆ, ਵੀਹ ਪੱਚੀ ਦਿਨ ਲੰਘ ਗਏ।
ਜੀ ਜੀ।
ਇੱਕ ਦਿਨ ਅਚਾਨਚੱਕ ਮੈਂ ਜਾਗਰਨ ਪੰਜਾਬੀ ਜਾਗਰਣ ਅਖਬਾਰ ਘਰ ਆਇਆ ਤਾਂ ਪੜ੍ਹ ਰਿਹਾ ਸੀ, ਅਤੇ ਮੈਂ ਹੈਰਾਨ ਹੋ ਗਿਆ ਕਿ ਮੇਰੀ ਫੋਟੋ ਅਤੇ ਮੇਰਾ ਆਰਟੀਕਲ ਕਿਵੇਂ ਛਪ ਗਿਆ।
ਹਾਂਜੀ ਹਾਂਜੀ।
ਬਸ ਉਸ ਦਿਨ ਤੋਂ ਵੀ ਹੀ ਜ਼ਿਆਦਾ ਬਹੁਤ ਜ਼ਿਆਦਾ ਮੈਨੂੰ ਐਂ ਹੋ ਗਿਆ ਵੀ ਜੇ ਮੇਰੇ ਆਰਟੀਕਲ ਅਖਬਾਰ 'ਚ ਛਪ ਸਕਦੇ ਆ, ਤਾਂ ਮੈਂ ਦੁਬਾਰਾ ਲਿਖਣਾ ਸ਼ੁਰੂ ਕਰ ਦਿੱਤਾ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਬਤੌਰ ਇੱਕ ਅਖਬਾਰ ਦੇ ਵਿੱਚ ਤੁਸੀਂ ਇੱਕ ਲਿਖਾਰੀ ਵਜੋਂ ਜਦੋਂ ਲਿਖਿਆ ਤੇ ਯਾਦਾਂ ਫਿਰ ਮਨ ਚੋਂ ਕੁਰੇਦੀਆਂ ਵੀ ਆਹ ਆਹ ਮੇਰੇ ਬਚਪਨ 'ਚ ਬੀਤੀ ਆ, ਜਾਂ ਮਤਲਬ ਉਸ ਤੋਂ ਬਾਅਦ ਕਈ ਮੁਲਾਕਾਤਾਂ, ਕਈ ਰਿਸ਼ਤੇਦਾਰੀਆਂ ਔਰ ਕਈ ਪਿੰਡ ਦੇ ਲੋਕ, ਕਈ ਚਿਹਰੇ ਯਾਦ ਆਏ ਹੋਣੇ ਆ। ਕੀ ਕੁਛ ਲਿਖਿਆ, ਕੁਛ ਸਾਨੂੰ ਯਾਦ ਵੀ ਇੱਦਾਂ ਦੀ ਸਾਨੂੰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਵੀ ਕਿੱਦਾਂ ਦੀਆਂ ਉਹ ਯਾਦਾਂ ਸੀਗੀਆਂ।
ਠੀਕ ਹੈ, ਇਹ ਮੈਂ ਇੱਕ ਦੋ ਗੱਲਾਂ ਤੁਹਾਨੂੰ ਦੱਸਦਾ।
ਜੀ।
ਪਹਿਲੀ ਗੱਲ ਤਾਂ ਜਦੋਂ ਮੇਰੀ ਪੋਸਟਿੰਗ ਸਭ ਤੋਂ ਪਹਿਲਾਂ ਰਾਜਪੁਰੇ ਹੋਈ ਤਾਂ ਮੈਂ ਰਾਜਪੁਰੇ ਤੋਂ ਆਪਣੀ ਡਿਊਟੀ ਖਤਮ ਕਰਕੇ ਸ਼ਾਮ ਨੂੰ ਰਾਜਪੁਰੇ ਬੱਸ ਸਟਾਪ ਸਟਾਪ 'ਤੇ ਖੜ੍ਹਾ ਸੀ, ਤਾਂ ਇੱਕ ਉੱਧਰੋਂ ਹਰਿਆਣੇ ਵਾਲੀ ਬੱਸ ਆ ਰਹੀ ਸੀ।
ਹਾਂਜੀ। ਜੀ ਜੀ।
ਮੈਂ ਆਪਣੇ ਬੀਜੇ ਪਿੰਡ ਜਾਣ ਲਈ ਉੱਥੇ 'ਤੇ ਬੱਸ 'ਚ ਬੈਠ ਕੇ ਆਉਣਾ ਸੀ, ਹਰਿਆਣਾ ਰੋਡਵੇਜ਼ ਦੀ ਬੱਸ ਸੀ।
ਜੀ ਜੀ। ਜੀ ਜੀ।
ਜਦੋਂ ਮੈਂ ਬੱਸ 'ਚ ਬੈਠਿਆ ਤਾਂ ਇੱਕ ਸੀਟ, ਦੋ ਸੀਟਾਂ ਵਾਲੀ ਇੱਕ ਸੀਟ ਖਾਲੀ ਸੀ, ਅਤੇ ਮੈਂ ਕੁਦਰਤੀ ਉੱਥੇ ਹੀ ਬੈਠਣਾ ਸੀ ਖਾਲੀ ਸੀਟ 'ਤੇ।
ਜੀ।
ਜਦੋਂ ਮੈਂ ਬੈਠਿਆ ਤਾਂ ਮੇਰੇ ਨਾਲ ਵਾਲੀ ਸੀਟ 'ਤੇ ਇੱਕ ਲੜਕੀ ਬੈਠੀ ਸੀ ਜੋ ਦਿੱਲੀ ਤੋਂ ਆ ਰਹੀ ਸੀ, ਅਤੇ ਉਹ ਇੱਕ ਸਮਝ ਲਓ ਇੱਕ ਮਾਡਰਨ ਟਾਈਪ ਕੁੜੀ ਸੀ, ਅਤੇ ਮੈਂ ਉਹਦੇ ਨਾਲ ਬੈਠ ਗਿਆ।
ਹੂੰ ਹੂੰ। ਜੀ। ਜੀ। ਜੀ।
ਅਤੇ ਥੋੜ੍ਹੀ ਦੇਰ ਬੱਸ ਚੱਲੀ ਤਾਂ ਅੱਗੇ ਸਾਡੀ, ਮੈਂ ਨਹੀਂ ਉਹਦੇ ਨਾਲ ਗੱਲਬਾਤ ਤੋਰੀ।
ਹੂੰ।
ਉਹ ਕਹਿੰਦੀ ਜੀ ਅਜੇ ਲੁਧਿਆਣਾ ਕਿੰਨੀ ਕੁ ਦੂਰ ਹੈ? ਮੈਂ ਕਿਹਾ ਅਜੇ ਡੇਢ ਦੋ ਘੰਟੇ ਹੋਰ ਲੱਗ ਜਾਣਗੇ।
ਅੱਛਾ ਜੀ। ਜੀ।
ਉਹਨੇ ਥੱਕੀ ਹੋਈ ਨੇ ਕਿਹਾ ਉਹ ਅਜੇ ਇੰਨਾ ਚਿਰ ਲੱਗੂਗਾ।
ਜੀ।
ਚਲੋ ਉਹ ਇਸ ਨਾਲ ਸਾਡਾ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਗਿਆ।
ਜੀ।
ਅਤੇ ਮੈਂ ਉਹਨੂੰ ਪੁੱਛਿਆ ਤੁਸੀਂ ਕੀ ਕਰਦੇ? ਕਹਿੰਦੀ ਮੈਂ ਐਮ ਐਸ ਸੀ ਕੈਮਿਸਟਰੀ ਕਰਦੀ ਹਾਂ ਦਿੱਲੀ ਤੋਂ, ਅਤੇ ਹੁਣ ਮੈਂ ਆਪਣੀ ਕਿਸੇ ਦੋਸਤ ਦੇ ਵਿਆਹ ਚੱਲੀ ਹਾਂ ਲੁਧਿਆਣੇ, ਅਤੇ ਕਹਿੰਦੀ ਕੱਲ੍ਹ ਨੂੰ ਵਿਆਹ ਹੈ ਅਤੇ ਮੈਂ ਵਿਆਹ ਦੇ ਵਿੱਚ ਸ਼ਾਮਲ ਹੋਣਾ।
ਹੂੰ। ਜੀ। ਹੂੰ। ਜੀ।
ਅਤੇ ਅਸੀਂ ਇਸ ਤਰ੍ਹਾਂ ਗੱਲਬਾਤ ਦਾ ਸਿਲਸਿਲਾ ਜਦੋਂ ਸ਼ੁਰੂ ਹੋ ਗਿਆ, ਥੋੜ੍ਹੀਆਂ ਬਹੁਤੀਆਂ ਹੋਰ ਗੱਲਾਂ ਗੁੱਲਾਂ ਕਰਦੇ ਰਹੇ, ਅਤੇ ਉਹਨੇ ਸਾੜੀ ਲਾਈ ਹੋਈ ਸੀ, ਸੈਂਡਲ ਪਾਏ ਹੋਏ ਸੀ, ਅਤੇ ਇੰਨੇ ਚਿਰ ਨੂੰ ਖੰਨਾ ਆ ਗਿਆ।
ਹਾਂ ਹਾਂ। ਜੀ ਜੀ। ਜੀ। ਹੂੰ ਹੂੰ।
ਮੈਂ ਖੰਨੇ ਜਦ ਬੱਸ ਖੜ੍ਹੀ ਤਾਂ ਮੈਂ ਉਹਨੂੰ ਕੋਲਡ ਡਰਿੰਕ ਔਫਰ ਕਰਿਆ ਵੀ ਲਓ ਜੀ ਤੁਸੀਂ ਥੱਕੇ ਹੋਏ ਹੋ, ਤੁਸੀਂ ਠੰਡਾ ਪੀ ਲਓ ਕੁਛ।
ਹੂੰ ਹੂੰ। ਜੀ। ਜੀ।
ਉਹਨੇ ਯਕ ਲਖਤ ਠੰਡਾ ਪੀਤਾ। ਤਾਂ ਉਸ ਤੋਂ ਬਾਰਾਂ ਕਿਲੋਮੀਟਰ ਦੇ ਅੱਗੇ ਮੇਰਾ ਪਿੰਡ ਸੀ ਬੀਜਾ।
ਜੀ। ਜੀ।
ਅਤੇ ਉਹ ਜੇ ਥੋੜ੍ਹੀਆਂ ਬਹੁਤੀਆਂ ਗੱਲਾਂ ਕਰਦੇ ਸੀ, ਇਹਨਾਂ ਨੂੰ ਮੈਂ ਕਹਿ ਤਾ ਵੀ ਮੇਰਾ ਤਾਂ ਪਿੰਡ ਆਉਣ ਵਾਲਾ।
ਜੀ।
ਜਿਵੇਂ ਆਪਾਂ ਸਰਸਰੀ ਗੱਲਾਂ ਕਰਦੇ ਹੁੰਦੇ ਹਾਂ, ਆਓ ਜੀ ਅੱਜ ਤੁਸੀਂ ਇੱਥੇ ਹੀ ਰਹਿ ਪਓ।
ਜੀ।
ਉਹ ਪਤਾ ਨਹੀਂ ਦੋ ਚਿੱਤੀ 'ਚ ਸੀ, ਉਹ ਹੁਣ ਸੋਚ ਸੋਚ ਕੇ ਕਹਿੰਦੀ ਚਲੋ ਜੀ ਮੈਂ ਅੱਜ ਇੱਥੇ ਹੀ ਰਹਿ ਲੈਂਦੀ ਹਾਂ।
ਹਾਂਜੀ। ਅੱਛਾ।
ਉਹ ਸਾਡੀ ਗੱਲਬਾਤ ਦੇ ਵਿੱਚ ਇੰਨੀ ਜ਼ਿਆਦਾ ਇੰਪ੍ਰੈਸ ਹੋ ਗਈ ਮੇਰੀ ਸਾਡੀ ਗੱਲਬਾਤ ਦੇ ਨਾਲ, ਅਤੇ ਮੈਨੂੰ ਆਪਣੇ ਆਪ ਨੂੰ ਫਿਕਰ ਪੈ ਗਿਆ।
ਵਾਕਈ ਬੜੀ ਬੜੀ ਹੈਰਾਨੀ ਹੋਈ ਇਸ ਗੱਲ ਦੀ। ਅੱਛਾ ਜੀ। ਹੂੰ ਹੂੰ।
ਅਤੇ ਉਹ ਕਹਿੰਦੀ ਮੈਂ ਤਾਂ ਇੱਥੇ ਹੀ ਰਹਿ ਪੈਂਦੀ ਹਾਂ। ਮੈਨੂੰ ਬੜਾ ਮਹਿਸੂਸ ਹੋਇਆ ਵੀ ਜੇ ਇਹਨੂੰ ਮੈਂ ਪਿੰਡ ਲੈ ਗਿਆ ਤਾਂ ਲੋਕ ਕੀ ਕਹਿਣਗੇ, ਮੈਂ ਤਾਂ ਫਸ ਗਿਆ।
ਹਾਂ, ਬਿਲਕੁਲ। ਜੀ।
ਅਤੇ ਮੈਨੂੰ ਤਾਂ ਸਾਰਾ ਕੁਛ ਛੱਡ ਕੇ ਆਪਦਾ ਫਿਕਰ ਪੈ ਗਿਆ।
ਜੀ ਜੀ।
ਇਹ ਜੀ ਇਹ ਇੰਨੇ ਚਿਰ ਦੇ ਵਿੱਚ ਸਾਡਾ ਪਿੰਡ ਆ ਗਿਆ।
ਜੀ।
ਉਹ ਮੈਨੂੰ ਕਹਿੰਦੀ ਯਾਰ ਫੜੋ ਜੀ ਮੇਰਾ ਟੈਚੀ।
ਜੀ।
ਮੈਂ ਸੋਚੀ ਜਾਵਾਂ ਵੀ ਇਹ ਟੈਚੀ ਫੜ ਲਿਆ ਫਿਰ ਤਾਂ ਇਹਨੂੰ ਨਾਲ ਲਿਜਾਣਾ ਹੀ ਪਊਗਾ।
ਹੂੰ ਹੂੰ।
ਮੈਂ ਹਾਰ ਕੇ ਆਪਣੇ ਆਪ ਨੂੰ ਮਨ ਨੂੰ ਸਮਝੌਤਾ ਕਰਕੇ ਸਮਝੌਤਾ ਕਰਕੇ ਮੈਂ ਜੀ ਉਹ ਟੈਚੀ ਹਾਂਜੀ ਫੜ ਕੇ ਉਤਰ ਪਏ ਜੀ।
ਸਮਝਾ ਲਿਆ। ਹਾਂ, ਵੀ ਤੁਰ ਭੰਮਣਾ ਹੁਣ ਲੈ ਚੱਲ। ਹਾਂਜੀ। ਹਾਂ ਹਾਂ।
ਅਤੇ ਸਾਡੇ ਬੱਸ ਸਟੈਂਡ ਤੋਂ ਸਾਡਾ ਪਿੰਡ ਅੱਧਾ ਕਿਲੋਮੀਟਰ ਹੈ।
ਜੀ।
ਅਤੇ ਅਸੀਂ ਤੁਰ ਕੇ ਜਦੋਂ ਜਾ ਰਹੇ ਸੀ ਅਤੇ ਮਗਰ ਮਗਰ ਉਹ ਆ ਰਹੀ ਸੀ।
ਹਾਂਜੀ। ਜੀ ਜੀ।
ਸਾਡੇ ਪਿੰਡ ਦੇ ਲੋਕ ਕਹਿੰਦੇ ਦੇਖੀ ਜਾਣ, ਕਹਿੰਦੇ ਵੀ ਆਹ ਅੱਜ ਕੱਲ੍ਹ ਨੌਕਰੀ 'ਤੇ ਲੱਗਿਆ, ਇਸ ਜੋ ਲੱਗਿਆ ਅਤੇ ਅੱਜ ਕੋਈ ਪ੍ਰੋਗਰਾਮ ਹੋਰ ਹੀ ਬਣਾ ਲਿਆ ਇਹ ਜੀ।
ਜੀ।
ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਤੁਰਦੇ ਤੁਰਦੇ ਘਰ ਆ ਗਏ।
ਜੀ ਜੀ।
ਜਿਹੜੀ ਸਾਡੀ ਫੈਮਿਲੀ ਸੀ, ਖਾਸ ਤੌਰ 'ਤੇ ਜਿਵੇਂ ਮੇਰੇ ਬਾਪੂ ਜੀ ਨੇ ਸਾਨੂੰ ਪੜ੍ਹਾਇਆ ਸੀ, ਅਸੀਂ ਪੜ੍ਹਿਆ ਲਿਖਿਆਂ ਦੀ ਫੈਮਿਲੀ ਗਿਣੇ ਜਾਂਦੇ ਸੀ।
ਹਾਂਜੀ। ਹੂੰ ਹੂੰ। ਜੀ ਜੀ ਜੀ।
ਅਤੇ ਉੱਥੇ ਮੇਰੀ ਮਦਰ ਨੇ ਦੇਖਿਆ, ਮੇਰੀ ਸਿਸਟਰ ਨੇ ਦੇਖਿਆ, ਉਹ ਦੇਖ ਕੇ ਹੈਰਾਨ ਹੋ ਗਈ ਵੀ ਇਹ ਕੀ ਗੱਲ।
ਹੂੰ ਹੂੰ।
ਮੈਂ ਕਿਹਾ ਕੁਛ ਨਹੀਂ ਹੋਇਆ ਹੋਇਆ, ਸਾਨੂੰ ਅੰਦਰ ਆਉਣ ਦਿਓ।
ਹੂੰ। ਜੀ। ਵੀ ਉਹ ਕਹਿੰਦੇ ਹੁਣ ਕੌਣ ਆ ਗਈ ਅਜਨਬੀ ਜਨਾਨੀ।
ਕੌਣ ਆ ਗਈ?
ਹਾਂ।
ਯੈਸ, ਹਰੇਕ ਬੰਦਾ ਇਹੀ ਸੋਚਦਾ ਸੀ ਵੀ ਕੌਣ ਹੈ।
ਹੂੰ ਹੂੰ।
ਅੰਦਰ ਬੈਠੇ, ਫਿਰ ਉਹਨੇ ਉਹਦਾ ਨਾਂ ਲੜਕੀ ਨੇ ਸਾਰੀ ਗੱਲ ਮੇਰੀ ਮਦਰ ਨੂੰ ਅਤੇ ਮੇਰੀ ਸਿਸਟਰ ਨੂੰ ਦੱਸਤੀ।
ਕਹਿ ਦਿੱਤੀ। ਹੂੰ।
ਉਹਦਾ ਨਾਮ ਸੁਮਨ ਸੀ, ਕਿਉਂਕਿ ਦਿੱਲੀ ਦੇ ਰਹਿਣ ਵਾਲੀ ਸੀ, ਮੋਡਰਨ ਖਿਆਲਾਂ ਦੀ ਸੀ।
ਜੀ ਜੀ।
ਉਹਨੇ ਸਾਰੀ ਗੱਲ ਮੇਰੇ ਘਰੇ ਮੇਰੀ ਮਦਰ ਨੂੰ ਅਤੇ ਮੇਰੀ ਸਿਸਟਰ ਨੂੰ ਦੱਸਤੀ ਅਤੇ ਬੜੇ ਖੁਸ਼ ਹੋ ਕੇ ਉਹਨੇ ਸਾਡੇ ਘਰੇ ਰਹਿਣ ਦਾ ਪ੍ਰੋਗਰਾਮ ਬਣਾਇਆ।
ਹਾਂਜੀ। ਜੀ ਜੀ। ਜੀ।
ਸ਼ਾਮ ਨੂੰ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਬਣਾਇਆ, ਬੜਾ ਖੁਸ਼ ਹੋ ਕੇ ਖਾਧਾ ਅਤੇ ਪਿੰਡ ਦੀਆਂ ਗੱਲਾਂ, ਸ਼ਹਿਰ ਦੀਆਂ ਗੱਲਾਂ ਕਰਦੇ ਕਰੇ ਕਰਦੇ ਰਹੇ।
ਹਾਂਜੀ। ਜੀ। ਹੂੰ।
ਉਸ ਤੋਂ ਬਾਅਦ ਉਹ ਉਹਨਾਂ ਨਾਲ ਹੀ ਸੌਂ ਸੂੰ ਗਈ।
ਜੀ ਜੀ।
ਅਗਲੇ ਦਿਨ ਸਵੇਰੇ ਅਸੀਂ ਉੱਠੇ, ਮੈਂ ਆਪਣੇ ਦਿਲ 'ਚ ਸੋਚਿਆ ਵੀ ਇਹਨੂੰ ਟਿਊਬਵੈੱਲ 'ਤੇ 'ਤੇ ਵੀ ਸੈਰ ਕਰਾ ਕੇ ਲਿਆਵਾਂ, ਦਿਖਾ ਕੇ ਲਿਆਵਾਂ ਵੀ ਖੇਤ ਕਿਹੋ ਜਿਹੇ ਹੁੰਦੇ ਸਾਡੇ ਆਪਣੇ ਜੱਟ ਜ਼ਿਮੀਂਦਾਰਾਂ ਦੇ।
ਹਾਂਜੀ। ਜੀ। ਜੀ ਜੀ।
ਅਤੇ ਉਹਨੂੰ ਮੈਂ ਟਿਊਬਵੈੱਲ 'ਤੇ ਲੈ ਗਿਆ ਅਤੇ ਮੈਂ ਟਿਊਬਵੈੱਲ ਦਾ ਬਟਨ ਦੱਬਿਆ ਤਾਂ ਵੱਡਾ ਫੁਆਰਾ ਪਾਣੀ ਦਾ ਹੌਦ ਦੇ ਵਿੱਚ ਗਿ ਗਿਰਨਾ ਸ਼ੁਰੂ ਹੋ ਗਿਆ ਅਤੇ ਉਹਨੇ ਕਾਫੀ ਜ਼ਿਆਦਾ ਪਾਣੀ ਨੂੰ ਉਸ ਨੂੰ ਚਲਾਇਆ।
ਹੂੰ। ਜੀ। ਜੀ ਜੀ।
ਫਿਰ ਉਹ ਖਾਲ ਦੇ ਵਿੱਚ ਦੀ ਪਾਣੀ ਜਾ ਰਿਹਾ ਸੀ ਤਾਂ ਉਹ ਸੈਂਡਲ ਉਤਾਰ ਕੇ ਉਹ ਖਾਲ ਦੇ ਵਿੱਚ ਵਿੱਚ ਅੱਗੇ ਤੱਕ ਤੁਰੀ ਚਲੀ ਗਈ।
ਹੂੰ। ਹੂੰ। ਜੀ ਜੀ।
ਅਤੇ ਉਸ ਤੋਂ ਬਾਅਦ ਉੱਥੇ ਤੋੜੀਆ, ਜਿਹਨੂੰ ਆਪਾਂ ਕਹਿੰਦੇ ਹੁੰਦੇ ਹਾਂ ਸਰਾਂ ਤੋੜੀਆ, ਉਹਨਾਂ ਨੂੰ ਜੱਫੀ ਪਾ ਲਈ ਫੁੱਲਾਂ ਨੂੰ, ਕਹਿੰਦੀ ਆਹਾ, ਉਹਨੇ ਉਹ ਇੰਨੀ ਖੁਸ਼ ਹੋ ਰਹੀ ਸੀ ਬਹੁਤ ਜ਼ਿਆਦਾ।
ਹਾਂ, ਬਿਲਕੁਲ। ਬਿਲਕੁਲ ਬਿਲਕੁਲ।
ਅਸੀਂ ਵੀ ਵਾਪਸ ਆ ਗਏ। ਉਸ ਤੋਂ ਬਾਅਦ ਵਾਪਸ ਆ ਕੇ ਉਹਨੇ ਬ੍ਰੇਕਫਾਸਟ ਕਰਿਆ ਅਤੇ ਉਹਦਾ ਜਾਣ ਨੂੰ ਤਾਂ ਦਿਲ ਨਹੀਂ ਸੀ ਕਰਦਾ, ਪਰ ਉਹ ਕਹਿੰਦੀ ਜਾਣਾ ਮਜਬੂਰੀ ਸੀ ਉਹਦੀ, ਔਰ ਕੁਛ ਮੈਂ ਵੀ ਇਸ ਤਰ੍ਹਾਂ ਅਕਤਾ ਗਿਆ ਸੀ ਕਿ ਪਤਾ ਨਹੀਂ ਹੁਣ ਕਹਾਂ ਕੀ ਹੋਣਾ, ਘਬਰਾ ਗਿਆ ਸੀ।
ਹਾਂ। ਹੂੰ। ਜੀ ਜੀ। ਜੀ। ਹਾਂ, ਵੀ ਕੌਣ ਹੋਵੇ ਓਪਰੀ ਤੀਵੀਂ ਵੈਸੇ ਹੀ।
ਹਾਂਜੀ, ਘਬਰਾ ਗਿਆ ਸੀ।
ਹਾਂਜੀ। ਜੀ ਜੀ।
ਚਲੋ ਬਾਅਦ ਦੇ ਵਿੱਚ ਮੈਂ ਉਹਨੂੰ ਬੱਸ ਸਟੈਂਡ 'ਤੇ ਦੁਬਾਰਾ ਫਿਰ ਲੁਧਿਆਣੇ ਦੀ ਬੱਸ ਚੜ੍ਹਾਉਣ ਲਈ ਚਲਿਆ ਗਿਆ।
ਜੀ ਜੀ ਜੀ।
ਅਤੇ ਉਹ ਜਿੰਨਾ ਅੱਗੇ ਨੂੰ ਘੱਟ ਦੇਖਦੀ ਸੀ, ਪਿੱਛੇ ਨੂੰ ਪਿੰਡ ਵੱਲ ਨੂੰ ਜ਼ਿਆਦਾ ਦੇਖਦੀ ਸੀ।
ਜੀ ਜੀ ਜੀ।
ਉਹਦਾ ਇੰਨਾ ਦਿਲ ਕਰੇ ਕਿ ਵੀ ਮੈਂ ਇੱਥੇ ਹੀ ਰਹਿ ਜਾ।
ਪੰਜਾਬ ਦਾ ਮੋਹ ਉਹਨੂੰ ਪੈ ਗਿਆ ਇੱਕ ਰਾਤ 'ਚ।
ਹਾਂ, ਇੰਨਾ ਪੈ ਗਿਆ। ਹਾਂਜੀ ਹਾਂਜੀ।
ਹਾਂਜੀ। ਤੇ
ਅਤੇ ਉਹ ਫਿਰ ਬੱਸ ਚਲੀ ਗਈ ਅਤੇ ਉਹ ਵੀ ਪਿੱਛੇ ਪਿੱਛੇ ਦੇਖਦੀ, ਮੁੜ ਕੇ ਮੇਰੀ ਮੁਲਾਕਾਤ ਨਹੀਂ।
ਜੀ ਜੀ। ਮਤਲਬ ਇਹ ਇਹ ਤੁਹਾਡੀ ਇੱਕ ਯਾਦ ਸੀ, ਇਹ ਯਾਦ ਸੀ।
ਇੱਕ ਯਾਦ ਇਹ ਸੀ। ਹਾਂਜੀ।
ਫਿਰ ਕਦੇ ਸਬੱਬ ਨਹੀਂ ਬਣਿਆ, ਕੋਈ ਨੰਬਰ ਨਹੀਂ ਵਟਾਇਆ ਉਸ ਨਵੇਂ?
ਨਹੀਂ ਨਹੀਂ ਜੀ, ਉਦੋਂ ਟੈਲੀਫੋਨ ਦਾ ਸਿਸਟਮ ਨਹੀਂ ਸੀ ਹੁੰਦਾ ਅਤੇ ਪੋਸਟ ਕਾਰਡ ਵਗੈਰਾ ਜਾਂ ਲੈਟਰਸ ਵਗੈਰਾ ਚੱਲਦੇ ਹੁੰਦੇ ਸੀ ਅਤੇ ਮੈਂ ਵੀ ਕੋਸ਼ਿਸ਼ ਕਰੀ, ਚਲੋ।
ਜੀ ਜੀ। ਨਹੀਂ ਨਹੀਂ ਹੁੰਦਾ ਸੀਗਾ, ਬਿਲਕੁਲ। ਹੂੰ ਹੂੰ। ਜੀ ਜੀ ਜੀ। ਜੀ ਜੀ, ਬਿਲਕੁਲ।
ਹਾਂਜੀ।
ਅੱਛਾ, ਅਸੀਂ ਤੁਹਾਡੀਆਂ ਕਾਫੀ ਸਾਰੀਆਂ ਯਾਦਾਂ ਅਖਬਾਰਾਂ ਵਿੱਚ ਕੁਲਾਰ ਸਾਹਿਬ ਦੀਆਂ ਕਾਫੀ ਸਾਰੀਆਂ ਯਾਦਾਂ ਜਿਹੜੀਆਂ ਸੀ ਅਸੀਂ ਪੜ੍ਹਦੇ ਰਹੇ ਹਾਂ, ਬਹੁਤ ਕੁਝ ਦੇਖਣ 'ਚ ਆਇਆ।
ਜੀ ਜੀ।
ਖਾਸ ਤੌਰ 'ਤੇ ਤੁਸੀਂ ਜੇ ਗੱਲ ਕਰੀਏ ਕਿ ਤੁਸੀਂ ਵਿਦੇਸ਼ ਵੀ ਗਏ ਹੋ, ਉੱਥੋਂ ਦੀਆਂ ਯਾਦਾਂ ਤੁਸੀਂ ਕਾਫੀ ਅਖਬਾਰਾਂ ਦੇ ਵਿੱਚ ਜਿਵੇਂ ਸਫ਼ਰਨਾਮਾ ਸਟਾਈਲ ਦੇ ਵਿੱਚ ਤੁਸੀਂ ਲਿਖੀਆਂ, ਜਾਂ ਉਸ ਪਰਿਪੇਖ 'ਚ ਅਸੀਂ ਗੱਲ ਕਰ ਲਈਏ ਕਿ ਵਿਦੇਸ਼ ਦੀ ਸਥਿਤੀ, ਉੱਧਰ 'ਚ ਵਸਦੇ ਪੰਜਾਬੀਆਂ ਦੀ ਸਥਿਤੀ ਔਰ ਇੱਧਰ ਨਾਲ ਵੀ ਤੁਹਾਡਾ ਕੰਪੈਰੀਜ਼ਨ ਤੁਸੀਂ ਕਰਕੇ ਦੇਖਿਆ ਹੋਣਾ, ਕੀ ਲੱਗਿਆ, ਕਿਸ ਤਰੀਕੇ ਨਾਲ ਜੁੜੇ ਹੋਏ ਆ ਆਪਣੀਆਂ ਜੜ੍ਹਾਂ ਨਾਲ ਉਹ ਲੋਕ, ਇਸ ਬਾਰੇ ਗੱਲ ਕਰੋ।
ਹਾਂਜੀ। ਜੀ। ਜੀ, ਉਹ ਦੇਖੋ ਜੀ, ਸਾਹਿਤ ਨਾਲ ਤਾਂ ਜ਼ਰੂਰ ਜੁੜੇ ਹੋਏ ਨੇ ਲੋਕ, ਪਰ ਉਹਨਾਂ ਲੋਕਾਂ ਕੋਲ ਟਾਈਮ ਬਹੁਤ ਘੱਟ ਹੈ।
ਜੀ ਜੀ। ਟਾਈਮ ਘੱਟ ਹੈ ਜੀ।
ਖਾਸ ਤੌਰ 'ਤੇ ਜਿਹੜਾ ਕੁਛ ਮੈਂ ਦੇਖਿਆ ਉੱਥੇ, ਅਤੇ ਕਿਉਂਕਿ ਸੈਟਰਡੇ ਸੰਡੇ ਛੁੱਟੀ ਹੁੰਦੀ ਹੈ, ਲੋਕ ਜ਼ਿਆਦਾ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਜਾ ਕੇ ਗੱਲਬਾਤ ਕਰਦੇ ਆ, ਮੱਥਾ ਟੇਕਦੇ ਆ, ਲੰਗਰ ਛਕਦੇ ਆ, ਇੱਕ ਦੂਜੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਆ।
ਜੀ। ਹੂੰ ਹੂੰ। ਜੀ। ਹੂੰ ਹੂੰ। ਜੀ ਜੀ। ਹੂੰ ਹੂੰ ਹੂੰ। ਜੀ। ਹੂੰ ਹੂੰ।
ਅਤੇ ਮਤਲਬ ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਵੀ ਉਹਨਾਂ ਕੋਲ ਟਾਈਮ ਘੱਟ ਹੈ।
ਟਾਈਮ ਘੱਟ ਹੈ ਜੀ।
ਸਾਹਿਤਕ ਬੰਦੇ ਤਾਂ ਹੀ ਅੱਗੇ ਲੰਘ ਸਕਦੇ ਆ ਜੇ ਉਹਨਾਂ ਕੋਲ ਟਾਈਮ ਹੋਵੇ।
ਜੀ ਜੀ ਜੀ। ਬਿਲਕੁਲ ਜੀ ਜੀ।
ਹਾਂਜੀ।
ਪੰਜਾਬ ਵਿਹਲਾ ਹੁੰਦਾ ਜਾ ਰਿਹਾ, ਪੰਜਾਬ 'ਚ ਬਹੁਤ ਸਾਰੇ ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਹੈਗੀ ਹੈ।
ਜੀ।
ਇਸ ਨੂੰ ਤੁਹਾਡਾ ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਇੱਕ ਪੰਜਾਬ ਦੇ ਵਿੱਚੋਂ ਕੋਈ ਰੁਜ਼ਗਾਰ ਦੀ ਕਮੀ ਹੋ ਗਈ ਹੈ, ਕੀ ਕਾਰਨ ਹੈ ਕਿ ਸਾਰਿਆਂ ਦਾ ਝੁਕਾਅ ਜਿਹੜਾ ਵਿਦੇਸ਼ਾਂ ਵੱਲ ਹੋ ਗਿਆ?
ਅਸਲ ਗੱਲ ਤਾਂ ਇਹੀ ਹੈ ਜੀ ਵੀ ਪੰਜਾਬ ਦੇ ਵਿੱਚ ਰੁਜ਼ਗਾਰ ਦੀ ਬਹੁਤ ਘਾਟ ਹੈ, ਕਿਉਂਕਿ ਜਿਵੇਂ ਸਾਡੀਆਂ ਜਿਵੇਂ ਸਾਡੀਆਂ ਗੌਰਮੈਂਟਾਂ ਨੇ, ਸਰਕਾਰਾਂ ਨੇ, ਉਹ ਇਸ ਵੱਲ ਗੱਲ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ ਕਿ ਸਾਡੇ ਰੁਜ਼ਗਾਰ ਪੈਦਾ ਕਰੇ ਜਾਣ।
ਜੀ ਜੀ ਜੀ। ਜੀ ਜੀ। ਜੀ ਜੀ। ਧਿਆਨ ਨਹੀਂ ਦਿੰਦੇ, ਬਿਲਕੁਲ। ਜੀ ਜੀ, ਬਿਲਕੁਲ।
ਅਤੇ ਹੁਣ ਇੱਕੋ ਚੇਟਕ ਹੈ ਸਾਰੇ ਸਾਡੇ ਪੰਜਾਬੀ ਭਰਾਵਾਂ 'ਚ, ਲੜਕਿਆਂ 'ਚ, ਨਵੀਂ ਜਨਰੇਸ਼ਨ 'ਚ, ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਬਾਹਰ ਜਾ ਕੇ ਪੈਸਾ ਕਮਾਈਏ, ਕਿਉਂਕਿ ਉਹਨਾਂ ਸਾਰੀਆਂ ਦੁਨੀਆ ਨੂੰ ਪਤਾ ਵੀ ਪੈਸੇ ਨਾਲ ਹੀ ਅੱਗੇ ਚੱਲਣਾ।
ਜੀ ਜੀ। ਜੀ ਜੀ। ਜੀ ਜੀ। ਜੀ। ਪੈਸਾ, ਬਿਲਕੁਲ। ਜੀ
ਉਹਨਾਂ ਨੂੰ ਬਗੈਰ ਸੋਚੇ ਸਮਝੇ ਦੇਖੇ ਵੀ ਉੱਥੇ ਹੋ ਕੀ ਰਿਹਾ ਜਾਂ ਕਿਵੇਂ ਕਮਾਵਾਂਗੇ, ਉਹ ਇੱਕ ਇੱਕ ਜੁੱਟ ਇੱਕੋ ਦਿਮਾਗ ਸੋਚ ਕੇ ਚੱਲਦੇ ਨੇ ਵੀ ਅਸੀਂ ਤਾਂ ਬਾਹਰ ਜਾਣਾ ਹੀ ਜਾਣਾ।
ਜੀ। ਜੀ ਜੀ। ਜੀ ਜੀ। ਜੀ ਜੀ। ਜੀ
ਹੁਣ ਤੁਸੀਂ ਦੇਖੋ ਕਮਲ ਜੀ, ਜਹਾਜ਼ਾਂ ਦੇ ਜਹਾਜ਼ ਭਰੇ ਜਾਂਦੇ ਨੇ।
ਜੀ ਜੀ।
ਹੁਣ ਮੈਂ ਤਾਂ ਇੰਨੇ ਵਾਰੀ ਬਾਰਾਂ ਤੇਰਾਂ ਵਾਰੀ ਜਾ ਕੇ ਦੇਖ ਕੇ ਮੁੜ ਆਇਆ, ਕਿਉਂਕਿ ਮੇਰੀ ਪੋਸਟ ਇੱਥੇ ਇੰਨੀ ਵਧੀਆ ਸੀ ਅਤੇ ਮੈਨੂੰ ਉੱਥੇ ਚੰਗਾ ਹੀ ਨਹੀਂ ਸਕਦਾ ਕਿ ਮੈਂ ਆਪਣਾ ਕਾਰੋਬਾਰ ਛੱਡ ਕੇ, ਮਤਲਬ ਨੌਕਰੀ ਵਧੀਆ ਛੱਡ ਕੇ ਅਤੇ ਮੈਂ ਉੱਥੇ ਇੱਕ ਤਰ੍ਹਾਂ ਦੀ ਮਜ਼ਦੂਰੀ ਮਜ਼ਦੂਰੀ ਟਾਈਪ ਜੋਬ ਕਰਾਂ।
ਜੀ ਜੀ। ਹਾਂਜੀ। ਹਾਂ, ਬਿਲਕੁਲ। ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਸੋ ਉਸ ਤੋਂ ਬਾਅਦ ਮੈਂ ਤਾਂ ਦੋ ਬਾਰਾਂ ਤੇਰਾਂ ਵਾਰੀ ਜਾ ਆਇਆ ਅਤੇ ਮੇਰੀ ਫੈਮਿਲੀ, ਮੇਰੀ ਵਾਈਫ, ਮੇਰੇ ਬੱਚੇ ਹੁਣ ਸਭ ਉੱਥੇ ਚੰਗੀ ਤਰ੍ਹਾਂ ਸੈੱਟ ਹੋ ਗਏ ਨੇ।
ਹਾਂਜੀ। ਜੀ ਜੀ। ਹੂੰ ਹੂੰ। ਅੱਛਾ। ਅੱਛਾ, ਉਧਰ ਸੈਟ ਸੈਟਲ ਹੈਗੇ। ਅੱਛਾ, ਇੱਕ ਵਾਰੀ ਮੈਂ ਫਿਰ ਸਾਹਿਤ ਦੀਆਂ ਗੱਲਾਂ ਵਾਲੇ ਪਾਸੇ ਆਉਣਾ ਹੈਗਾ।
ਅੱਛਾ ਜੀ।
ਤੁਸੀਂ ਦੱਸਿਆ ਸੀਗਾ ਵੀ ਇੱਕ ਵੇਲਾ ਉਹ ਸੀਗਾ ਕਿ ਜਦੋਂ ਤੁਸੀਂ ਬਤੌਰ ਕਾਫੀ ਸਾਰੇ ਪੰਜਾਬ ਦੇ ਅਦਬੀ ਨਾਲ ਜੁੜੇ ਹੋਏ ਜਿਹੜੇ ਸਾਹਿਤਕਾਰ ਸੀ, ਤੁਸੀਂ ਉਹਨਾਂ ਨੂੰ ਪੜ੍ਹਿਆ।
ਹਾਂਜੀ। ਹਾਂਜੀ।
ਜੇ ਮੈਂ ਲੇਖਕਾਂ ਦੇ ਵਿੱਚੋਂ ਕਹਾਂ, ਕਹਾਣੀਕਾਰਾਂ ਚੋਂ ਕਹਾਂ ਜਾਂ ਨਾਵਲਕਾਰਾਂ ਚੋਂ ਕਹਾਂ, ਤਾਂ ਨਾਵਲਕਾਰਾਂ ਚੋਂ ਕਿਹੜੇ ਕਿਹੜੇ ਨਾਵਲਕਾਰ ਤੁਹਾਨੂੰ ਪਸੰਦ ਰਹੇ ਆ? ਜਸਵੰਤ ਸਿੰਘ ਕਮਲ ਹੋਰਾਂ ਦਾ ਤੁਸੀਂ ਨਾਮ ਲਿਆ।
ਹਾਂ, ਮੈਂ ਤਾਂ ਪਹਿਲਾਂ ਹੀ ਦੱਸ ਚੁੱਕਿਆ ਤੁਹਾਨੂੰ ਵੀ ਮੈਂ ਉਹਨਾਂ ਦਾ ਫਾਲੋਅਰ ਮੇਨ ਤਾਂ ਜਸਵੰਤ ਸਿੰਘ ਕਮਲ ਹੋਰਾਂ ਦਾ ਸੀ, ਅਤੇ ਹਾਲਾਂਕਿ ਉਹ ਕਮਿਊਨਿਸਟ ਟਾਈਪ ਨੀਤੀ ਦੇ ਸੀ।
ਜੀ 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 ਇਸ ਤੋਂ ਇਲਾਵਾ ਜਸਵੰਤ ਸਿੰਘ ਕਮਲ ਹੋਰਾਂ ਦਾ, ਬਿਲਕੁਲ ਜੀ। ਹਾਂਜੀ, ਕਿਹੜਾ ਨਾਵਲ ਉਹਨਾਂ ਦਾ ਜ਼ਿਆਦਾ ਪਸੰਦ ਰਿਹਾ?
ਰਾਤ ਬਾਕੀ ਹੈ, ਹਾਂ, ਦੀ ਬੈਸਟ।
ਰਾਤ ਬਾਕੀ ਹੈ, ਬਹੁਤ ਬਹੁਤ ਸੋਹਣਾ ਨਾਵਲ ਸੀ ਵਾਕਈ, ਬੜੀ ਪੰਜਾਬੀ ਦੀ ਗੱਲ ਕਰਦਾ ਸੋਹਣਾ ਨਾਵਲ ਸੀਗਾ।
ਹਾਂ ਹਾਂ, ਅਤੇ ਦੂਸਰਾ ਨਾਨਕ ਸਾਹਿਬ, ਨਾਨਕ ਸਿੰਘ ਹੋਣਾਂ ਦਾ ਸੀ ਚਿੱਟਾ ਲਹੂ, ਉਹ ਤਾਂ ਮੈਂ ਬਹੁਤ ਵਾਰੀ ਪੜ੍ਹਿਆ ਜੀ।
ਤੇ ਜੀ ਹਾਂ, ਨਾਨਕ ਸਿੰਘ ਉਹ ਤਾਂ ਚਿੱਟਾ ਲਹੂ ਵਾਕਈ ਬਹੁਤ ਬਹੁਤ ਲਾਜਵਾਬ ਨਾਵਲ ਸੀਗਾ ਜੀ ਬਿਲਕੁਲ।
ਹਾਂਜੀ, ਬਹੁਤ ਵਾਰੀ ਪੜ੍ਹਿਆ ਜੀ।
ਕਵੀ ਪਸੰਦ ਸੀਗੇ ਕਿਹੜੇ ਕਿਹੜੇ? ਬਤੌਰ ਮਨਮੋਹਨ ਮੋਹਨ ਸਿੰਘ ਜੀ ਸੀਗੇ ਔਰ ਫਿਰ ਸ਼ਿਵ ਕੁਮਾਰ ਬਟਾਲਵੀ ਸੀ, ਅੰਮ੍ਰਿਤਾ ਪ੍ਰੀਤਮ ਸੀ, ਕਿਹਨੂੰ ਜ਼ਿਆਦਾ ਲਾਈਕ ਕੀਤਾ ਤੁਸੀਂ?
ਮੈਂ ਕਮਲਜੀਤ ਸਿੱਧੂ ਸਾਹਿਬ, ਮੈਂ ਜ਼ਿਆਦਾ ਸ਼ਿਵ ਕੁਮਾਰ ਬਟਾਲਵੀ ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਸੀ, ਇਮੋਸ਼ਨਲ ਹੈਗੇ ਸੀ।
ਹੂੰ ਬਟਾਲਵੀ ਨੇ ਪੜ੍ਹੇ। ਜੀ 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 ਮੈਂ ਅਗਰ ਇੱਕ ਰਚਨਾ ਦੇ ਬਾਰੇ ਕਵਾਂ ਤੇ ਇੱਕ ਛੋਟੀ ਜਿਹੀ ਰਚਨਾ ਹੋ ਜੇ ਉਹਨਾਂ ਦੀ ਜੇਕਰ ਤੁਹਾਨੂੰ ਚੰਗੀ ਲੱਗਦੀ।
ਹਾਂ, ਉਹ ਹੈ ਜੀ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਅਤੇ ਮੈਨੂੰ ਪੂਰਾ ਹੁਣ ਨਹੀਂ ਮੈਂ ਯਾਦ ਰੱਖ ਸਕਦਾ।
ਫਕੀਰਾਂ ਦਾ। ਜੀ ਜੀ ਬਿਲਕੁਲ।
ਅਤੇ ਹੋਰ ਬਹੁਤ ਸਾਰੇ ਗੀਤ ਉਹਨਾਂ ਦੇ ਮੈਨੂੰ ਪਸੰਦ ਸੀ, ਈਵਨ ਹੁਣ ਵੀ ਮੇਰੇ ਕੋਲ ਕਿਤਾਬਾਂ ਵੀ ਪਈਆਂ ਉਹਨਾਂ ਦੀਆਂ, ਬਟਾਲਵੀ ਸਾਹਿਬ ਦੀਆਂ
ਜੀ ਜੀ ਹਾਂਜੀ। ਲਓ ਜੀ, ਮੈਂ ਸਾਂਝਾ ਕਰਦੇ ਕਿ ਪੁੱਛਦੇ ਹੋ ਹਾਲ ਫਕੀਰਾਂ ਦਾ ਤਾਂ ਸਾਡੇ ਨਦੀਆਂ ਵਿਛੜੇ ਵੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਤਾਂ ਸਾਡੇ ਨਦੀਆਂ ਵਿਛੜੇ ਨੀਰਾਂ ਦਾ, ਸਾਡੇ ਹੰਝ ਦੀ ਜੂਨੇ ਆਇਆਂ ਦਾ, ਸਾਡੇ ਦਿਲ ਜਲਿਆਂ ਦਲਗੀਰਾਂ ਦਾ। ਨਾ ਝੰਗ ਛੁੱਟਿਆ ਨਾ ਕੰਨ ਪਾਟੇ ਝੁੰਡ ਲੰਘ ਗਿਆ ਇੰਜ ਹੀ ਹੀਰਾਂ ਦਾ। ਕਾਫੀ ਲੰਬੀ ਇਬਾਰਤ ਹੈਗੀ, ਮੈਂ ਵਿੱਚੋਂ ਵਿੱਚੋਂ ਸੁਣਾ ਰਿਹਾ ਹੈਗਾ। ਤੇ ਇਸ ਤਰ੍ਹਾਂ ਕਿ ਸ਼ਿਵ ਜੀ ਨੇ ਬਹੁਤ ਜ਼ਿਆਦਾ ਬਟਾਲਵੀ ਹੋਰਾਂ ਨੇ ਲਿਖਿਆ ਸਾਹਿਤ, ਕਹਿ ਸਕਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਬਹੁਤ ਵੱਡੇ ਵੱਡੇ ਨਾਮ ਸੀਗੇ ਸਾਹਿਤਕਾਰੀ ਵਿੱਚ, ਸਾਡੇ ਮੁਲਕ ਦੇ ਵਿੱਚ ਅਗਰ ਪੰਜਾਬੀ ਦੀ ਗੱਲ ਆਉਂਦੀ ਹੈਗੀ ਆ ਤੇ ਸ਼ਿਵ ਕੁਮਾਰ ਬਟਾਲਵੀ ਹੋਰਾਂ ਵਰਗਾ ਕਿਸੇ ਨੇ ਵੀ ਨਹੀਂ ਲਿਖਿਆ। ਸੋ ਇੱਕ ਵਾਰੀ ਫਿਰ ਅਸੀਂ ਕੁਲਾਰ ਸਾਹਿਬ ਨੂੰ ਹੀ ਮੁਖਾਤਬ ਹੁੰਦੇ ਹਾਂ।
ਜੀ।
ਕੁਲਾਰ ਸਾਹਿਬ, ਕਦੋਂ ਇਹ ਅਖਬਾਰਾਂ ਦੇ ਵਿੱਚ ਜਦੋਂ ਤੁਸੀਂ ਲਿਖਣਾ, ਜਦੋਂ ਕਿੰਨੇ ਵਰ੍ਹੇ ਹੋ ਗਏ ਲਿਖਦੇ ਲਿਖਦੇ ਹੋ?
ਮੈਨੂੰ ਹੁਣ ਤਾਂ ਵੈਸੇ ਚਾਰ ਕੁ ਸਾਲ ਹੀ ਹੋਏ ਨੇ, ਅਤੇ ਪਿੱਛੋਂ ਜੁੜਿਆ ਸਾਹਿਤ ਨਾਲ ਮੈਂ ਬਹੁਤ ਪੁਰਾਣਾ ਜੁੜਿਆ ਹੋਇਆ।
ਜੀ ਜੀ ਬਿਲਕੁਲ। ਸਾਹਿਤ ਨਾਲ ਕਾਫੀ ਚਿਰ ਜੁੜਿਆ। ਇਹ ਚਾਰ ਸਾਲਾਂ ਵਿੱਚ ਵੀ ਤਾਂ ਕਾਫੀ ਕੁਝ ਲੋਕਾਂ ਨੇ ਤੁਹਾਨੂੰ ਪੜ੍ਹ ਲਿਆ, ਅਸੀਂ ਪੜ੍ਹ ਲਿਆ, ਹੈ ਨਾ ਜੀ, ਬਹੁਤ ਕੁਛ ਹੋਇਆ।
ਹਾਂ ਹਾਂ ਜੀ, ਅਤੇ
ਤੇ ਪਾਠਕਾਂ ਦੇ ਖਾਤੇ ਜਾਂ ਉਹਨਾਂ ਦੇ ਫੋਨ ਵਗੈਰਾ ਵੀ ਆਉਂਦੇ ਆ।
ਹਾਂ, ਉਹ ਮੈਂ ਦੱਸਦਾ, ਜਦੋਂ ਵੀ ਮੇਰਾ ਕੋਈ ਆਰਟੀਕਲ ਛਪਦਾ ਸੀ ਤਾਂ ਸਵੇਰੇ ਸੱਤ ਵਜੇ ਅਖਬਾਰ ਆ ਜਾਂਦਾ ਸੀ, ਮੈਨੂੰ ਪਤਾ ਲੱਗ ਜਾਂਦਾ ਸੀ ਮੇਰਾ ਆਰਟੀਕਲ ਛਪਿਆ।
ਜੀ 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 ਜੀ
ਸੱਤ ਵਜੇ ਤੋਂ ਲੈ ਕੇ ਬਾਰਾਂ ਇੱਕ ਦੋ ਵਜੇ ਤੱਕ ਮੈਂ ਫੋਨ ਅਟੈਂਡ ਕਰਦਾ ਹੀ ਰਹਿੰਦਾ ਸੀ।
ਜੀ ਜੀ ਜੀ
ਮੈਂ ਆਪਣੇ ਆਫਿਸ ਵੀ ਨਹੀਂ ਸੀ ਜਾਂਦਾ, ਈਵਨ ਬ੍ਰੇਕਫਾਸਟ ਵੀ ਨਹੀਂ ਸੀ ਕਰਦਾ, ਕਿਉਂਕਿ ਮੈਨੂੰ ਵਿਹਲ ਹੀ ਨਹੀਂ ਸੀ ਮਿਲਦੇ ਮਿਲਦੀ।
ਜੀ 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 ਜੀ
ਸਾਰੇ ਲੋਕ ਮੇਰੇ ਲੇਖ ਨੂੰ ਪੜ੍ਹ ਕੇ ਐਪਰੀਸ਼ੀਏਟ ਕਰਦੇ ਸੀ ਵੀ ਕੁਲਾਰ ਸਾਹਿਬ, ਇਹ ਤੁਸੀਂ ਇਹ ਲਿਖਿਆ, ਇਹ ਲਿਖਿਆ।
ਹਾਂਜੀ। ਹੂੰ ਬਿਲਕੁਲ। ਹੂੰ ਨਹੀਂ, ਇੱਕ ਲੇਖਕ ਵਾਸਤੇ ਤਾਂ ਵੱਡੇ ਵਾਲੀ ਚਾਅ ਵਾਲੀ ਗੱਲ ਹੁੰਦੀ ਨਾ, ਉਹਨੂੰ ਉਤਸ਼ਾਹ ਮਿਲਦਾ ਹੈਗਾ।
ਹਾਂ, ਚਾਹ ਤਾਂ ਹੈ ਹੀ ਆਈ ਸੀ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਮੈਂ ਚੰਗਾ ਹੀ ਕੰਮ ਕਰ ਰਿਹਾ।
ਬਿਲ ਬਿਲਕੁਲ ਜੀ ਚੰਗਾ ਕੰਮ ਕਰ ਰਿਹਾ ਹੈਗਾ, ਬਿਲਕੁਲ ਜੀ।
ਹਾਂਜੀ, ਖਾਸ ਤੌਰ 'ਤੇ ਮੈਂ ਜੋ ਕੁਛ ਵੀ ਅਮਰੀਕਾ ਬਾਰੇ ਲਿਖਿਆ, ਉਸ ਚੀਜ਼ ਉਹ ਗੱਲਾਂ ਬਾਤਾਂ ਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕਰਿਆ।
ਹਾਂਜੀ। ਜੀ। ਜੀ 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 ਬਿਲਕੁਲ। ਹਾਂ, ਇਹ ਇੱਕ ਵੱਡੀ ਗੱਲ ਆ। ਅੱਛਾ, ਇੱਕ ਅੱਜ ਤੁਸੀਂ ਦੇਖ ਰਹੇ ਹੋ, ਤੁਸੀਂ ਪਿੰਡ ਤੋਂ ਸ਼ਹਿਰ ਆ ਕੇ ਇੱਥੇ ਵਸੇਬਾ ਕੀਤਾ, ਵਿਦੇਸ਼ ਵੀ ਜਾ ਕੇ ਆਏ। ਪੰਜਾਬੀ ਦੇ ਅੱਜ ਦੇ ਦੌਰ 'ਚ ਅਸੀਂ ਗੱਲ ਕਰੀਏ, ਜਿਹੜੀ ਸਾਡਾ ਸਕੂਲ ਸਿਸਟਮ ਆ ਚੁੱਕਿਆ ਹੈਗਾ, ਕਨਵੈਂਟ ਸਕੂਲ ਖੁੱਲ੍ਹ ਰਹੇ ਹੈਗੇ ਆ, ਇੱਥੇ ਪੰਜਾਬ 'ਚ ਦਿੱਲੀ ਬੋਰਡ ਦੇ ਸਕੂਲ ਬਹੁਤ ਖੁੱਲ੍ਹ ਚੁੱਕੇ ਹੈਗੇ, ਤੇ ਇਹ ਦੇਖਿਆ ਜਾਂਦਾ ਹੈਗਾ ਕਿ ਇਹ ਸਾਰੇ ਸਕੂਲ ਜਿਹੜੇ ਹੈਗੇ ਆ ਪੰਜਾਬੀ ਤੋਂ ਅਲਗਰਜੀ ਬਹੁਤ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਪੰਜਾਬੀ ਵਾਲੇ ਮਾਮਲੇ ਤੋਂ ਕਹਿੰਦੇ ਪੰਜਾਬੀ ਤਾਂ ਸਾਡੇ ਵਿਹੜੇ ਵੜੇ ਹੀ ਨਾ। ਤੇ ਪੰਜਾਬੀ ਦੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਪੰਜਾਬੀ ਨਾਲ ਜੁੜਨ ਇਹ ਸਕੂਲ ਔਰ ਇਹਨਾਂ ਨੂੰ ਸੁਨੇਹਾ ਦਿੱਤਾ ਜਾਵੇ, ਕੀ ਕਹੋਗੇ ਤੁਸੀਂ?
ਉਹ ਮੈਂ ਇਹੀ ਕਹੂੰਗਾ ਕਿ ਖਾਸ ਤੌਰ 'ਤੇ ਜਿਹੜੇ ਸਾਡੇ ਪੰਜਾਬੀ ਪੰਜਾਬ ਐਜੂਕੇਸ਼ਨ ਬੋਰਡ ਦੇ ਸਕੂਲ ਨੇ, ਉਹਨਾਂ 'ਚ ਆਪਣੀ ਪੰਜਾਬੀ ਨੂੰ, ਸਾਹਿਤ ਨੂੰ ਜਾਂ ਆਪਣੀ ਪੰਜਾਬੀ ਕਲਚਰ ਨੂੰ ਉਤਸ਼ਾਹ ਨਹੀਂ ਦਿੱਤਾ ਜਾਂਦਾ।
ਜੀ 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 ਬਿਲਕੁਲ।
ਜਿਹੜੇ ਦੂਸਰੇ C B S E type ਦੇ ਸਕੂਲ ਨੇ ਜਾਂ ਅੰਗਰੇਜ਼ੀ ਮੀਡੀਅਮ ਦੇ ਸਕੂਲ ਨੇ, ਉਹ ਲੋਕ ਸੋਚਦੇ ਆ ਵੀ ਅਸੀਂ ਅੱਗੇ ਲੰਘ ਗਏ, ਉਹ ਸਕੂਲਾਂ ਵਾਲੇ ਵੀ ਪਿੱਛੇ ਤਾਂ ਜਿਹੜੇ ਸਕੂਲ ਨੇ ਉਹ ਤਾਂ ਐਵੇਂ ਹੀ ਨੇ, ਦੇਸੀ ਜਿਹੇ ਨੇ।
ਹਾਂਜੀ। ਜੀ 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 ਉਹ ਐਵੇਂ ਨੇ। ਨਹੀਂ, ਉਹ ਉਹ ਪੰਜਾਬੀ ਨੂੰ ਆਪਾਂ ਜੇ ਗੱਲ ਕਰੀਏ ਤਾਂ ਉਹ ਤਾਂ ਸਮਝਦੇ ਵੀ ਇਹ ਜਾਹਿਲ ਲੋਕਾਂ ਦੀ ਭਾਸ਼ਾ ਆ, ਜਦੋਂ ਕਿ ਪੰਜਾਬੀ ਤਾਂ ਉਹ ਆ ਨਾ ਵੀ ਜਿੱਥੇ ਅਸੀਂ ਕਹਿ ਦਿੰਦੇ ਵੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਦੀ ਅਸੀਂ ਗੱਲ ਕਰਦੇ ਹੈਗੇ ਕਿ ਗੁਰੂ ਸਾਹਿਬਾਂ ਨੇ ਇੱਕ ਉੱਤਮ ਜਿਹੜਾ ਸਾਹਿਤ ਉਹ ਪੰਜਾਬੀ ਵਿੱਚ ਹੀ ਰਚਿਆ। ਫਿਰ ਅਸੀਂ ਗੱਲ ਕਰਦੇ ਹਾਂ ਕਿ ਬਾਬਾ ਫਰੀਦ ਜੀ ਕਿੱਡਾ ਵੱਡਾ ਨਾਮ ਸੀਗਾ ਸੂਫੀ ਦੇ ਵਿੱਚ, ਉਹਨਾਂ ਨੇ ਇੰਨਾ ਕੁਛ ਲਿਖਿਆ, ਕਿੰਨੇ ਸੂਫੀ ਸ਼ਾਇਰ ਹੋਏ। ਕਿਵੇਂ ਕਹਿ ਸਕਦੇ ਹਾਂ ਕਿ ਮਾਂ ਬੋਲੀ ਪੰਜਾਬੀ ਸਾਡੀ ਮਾੜੀ ਹੈ? ਬਹੁਤ ਵਧੀਆ ਬੋਲੀ, ਔਰ ਪੰਜਾਬ ਦੇ ਸਕੂਲਾਂ 'ਚ ਜਿਹੜੀ ਹਿੰਦੀ ਹੈਗੀ ਆ ਉਹਨੂੰ ਹੀ ਤਰਜੀਹ ਦਿੱਤੀ ਜਾ ਰਹੀ, ਅੰਗਰੇਜ਼ੀ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਔਰ ਜਿਹੜੀਆਂ ਕੌਮਾਂ ਆਪਣੀ ਬੋਲੀ ਛੱਡ ਕੇ ਬਹਿ ਜਾਂਦੀਆਂ ਉਹਨਾਂ ਦੇ ਤਾਂ ਪੱਲੇ ਕੁਛ ਨਹੀਂ ਰਹਿੰਦਾ ਗਾ। ਇਹੀ ਸਥਿਤੀ ਬਣੀ ਹੋਈ ਹੈ। ਅਤੇ ਕੋਈ ਹੋਰ ਸਾਡੇ ਨਾਲ ਜਿਹੜੀ ਯਾਦ ਹੈਗੀ ਉਹ ਸਾਂਝੀ ਕਰੋ ਕਿ ਮਜ਼ੇਦਾਰ ਕਹਾਣੀਆਂ ਤੁਹਾਡੀਆਂ ਹੋਈਆਂ ਅਸੀਂ ਪੜ੍ਹਦੇ ਹੈਗੇ ਹਾਂ, ਅਤੇ ਕੋਈ ਇਸ ਤਰ੍ਹਾਂ ਦਾ ਵਾਕਿਆ ਜਿਹੜਾ ਪਿੰਡ ਦੇ ਵਿੱਚ ਕਦੇ ਵਾਕਿਆ ਤੁਹਾਡੇ ਨਾਲ ਬੀਤਿਆ ਹੋਵੇ ਔਰ ਉਹ ਅੱਜ ਵੀ ਕਦੇ ਬੈਠੇ ਬਦੋ ਬਦੀ ਤੁਹਾਡਾ ਹਾਸਾ ਨਿਕਲ ਆਉਂਦਾ ਹੈਗਾ, ਉਸ ਬਾਰੇ ਜ਼ਰੂਰ ਚਰਚਾ ਕਰੋ।
ਇੱਕ ਆਰਟੀਕਲ ਜਿਹੜਾ ਮੈਨੂੰ ਹੋਰ ਵੀ ਬੜਾ ਵਧੀਆ ਲੱਗਦਾ,
ਜੀ ਜੀ
ਅਤੇ ਕਿਉਂਕਿ ਅਸੀਂ ਤਾਂ ਪਿੰਡਾਂ ਦੇ ਰਹਿਣ ਵਾਲੇ ਸੀ, ਮੇਰੇ ਬਾਪੂ ਜੀ ਦਾ ਉਹ ਵੀ ਪਿੰਡਾਂ 'ਚ ਅਨਪੜ੍ਹ ਜਿਹੇ ਸੀ ਇੱਕ ਤਰ੍ਹਾਂ ਦੀ ਕਹਿ ਲਿਆ ਜਾਵੇ, ਉਹਨਾਂ ਨੂੰ ਉਰਦੂ ਆਉਂਦਾ ਸੀ ਸਿਰਫ, ਪੰਜਾਬੀ ਘੱਟ ਆਉਂਦੀ ਸੀ।
ਜੀ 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 ਜੀ
ਉਹਨਾਂ ਦਾ ਇੱਕ ਦੋਸਤ ਰੇਲਵੇ ਵਿੱਚ ਸੀ, ਉਹ ਬਠਿੰਡੇ ਉਹਦੀ ਦੋਸਤ ਦੀ ਪੋਸਟਿੰਗ ਸੀ।
ਹੂੰ ਜੀ ਹੂੰ ਹੂੰ
ਉਹ ਉਹਨਾਂ ਦੀ ਲੜਕੀ ਦਾ ਵਿਆਹ ਸੀ ਅਤੇ ਸਾਨੂੰ ਇਨਵਾਈਟ ਕਰਿਆ।
ਜੀ ਜੀ ਜੀ
ਉਹਨਾਂ ਦਿਨਾਂ ਦੇ ਵਿੱਚ ਰੇਲ ਗੱਡੀ 'ਤੇ ਜਾ ਹੁੰਦਾ ਸੀ, ਅਤੇ ਅਸੀਂ ਬਾਪੂ ਜੀ ਨੇ ਕਿਹਾ ਵੀ ਆਪਾਂ ਸਾਰੇ ਟੱਬਰ ਉੱਥੇ ਜਾਣਾ।
ਜੀ
ਉਦੋਂ ਛੇਤੀ ਛੇਤੀ ਵਿਆਹ ਅਟੈਂਡ ਕਰਕੇ ਮੁੜ ਵੀ ਨਹੀਂ ਸੀ ਹੁੰਦਾ ਹੁੰਦਾ, ਉੱਥੇ ਹਫ਼ਤਾ ਹਫ਼ਤਾ ਰਹਿਣਾ ਪੈਂਦਾ ਸੀ।
ਜੀ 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 ਜੀ
ਅਤੇ ਅਸੀਂ ਸਾਰੇ ਆਪਣੇ ਸਾਡੇ ਚਾਵਾ ਰੇਲਵੇ ਸਟੇਸ਼ਨ ਤੋਂ ਬੈਠ ਕੇ ਲੁਧਿਆਣੇ ਗਏ, ਲੁਧਿਆਣੇ ਤੋਂ ਧੂਰੀ, ਧੂਰੀ ਤੋਂ ਫਿਰ ਬਠਿੰਡੇ ਵਾਲੀ ਗੱਡੀ ਸ਼ਿਫਟ ਕਰੀ।
ਜੀ। ਜੀ।
ਉੱਥੇ ਪਹੁੰਚ ਗਏ, ਉੱਥੇ ਉਹ ਘਰ ਦੇ ਵਿੱਚ ਵਿਆਹ ਹੋਇਆ ਸਾਰਾ, ਅਤੇ ਮੈਂ, ਮੇਰੀ ਸਿਸਟਰ ਅਤੇ ਮੇਰਾ ਬ੍ਰਦਰ ਵੱਡੇ ਜਿਹੜੇ ਅਮਰੀਕਾ ਗਏ ਹੋਏ ਨੇ।
ਹੂੰ।
ਅਤੇ ਉੱਥੇ ਨੇੜੇ ਹੀ ਨਾ ਇੱਕ ਰੇਲਵੇ ਕਲੋਨੀ ਸੀ, ਉਹਦੇ ਵਿੱਚ ਇੱਕ ਗਰਾਊਂਡ ਸੀ।
ਹੂੰ। ਜੀ।
ਅਸੀਂ ਕਿਉਂਕਿ ਪਿੰਡਾਂ ਦੇ ਰਹਿਣ ਵਾਲੇ, ਸਾਨੂੰ ਸ਼ੌਕ ਸੀ ਵੀ ਉੱਧਰ ਘੁੰਮੀਏ, ਉੱਧਰ ਘੁੰਮੀਏ, ਅਤੇ ਤਿੰਨੇ ਜਣਿਆਂ ਨੇ ਉੱਧਰ ਘੁੰਮਣ ਜਾਣਾ।
ਜੀ। ਜੀ।
ਤਾਂ ਉੱਥੇ ਸਟੇਡੀਅਮ ਦੇ ਵਿੱਚ ਇੱਕ ਪਾਣੀ ਦੀ ਟੂਟੀ ਲੱਗੀ ਹੋਈ ਸੀ, ਅਤੇ ਮੈਂ ਸ਼ੁਰੂ ਤੋਂ ਹੀ ਥੋੜ੍ਹਾ ਬਹੁਤਾ ਸ਼ਰਾਰਤੀ ਰਿਹਾ, ਅਤੇ ਉਹ ਟੂਟੀ ਦੇ ਉੱਤੇ ਇੱਕ ਪੰਡਿਤ ਜੀ ਆਪਣੇ ਗੜਵੇ ਨਾਲ ਕੁਰਲਾ ਕਰਦੇ ਸੀ ਅਤੇ ਉੱਥੇ ਹੀ ਕੁਰਲਾ ਦਾਤਣ ਕਰਕੇ ਅਤੇ ਉਹ ਚਲੇ ਜਾਂਦੇ ਸੀ।
ਜੀ। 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 ਜੀ ਜੀ।
ਉਹ ਪੰਡਿਤ ਜੀ ਦੇ ਐਡੀ ਵੱਡੀ ਬੋਦੀ ਸੀ, ਵੈਸੇ ਮੈਂ ਕਹਿਣਾ ਤਾਂ ਨਹੀਂ ਚਾਹੂੰਗਾ, ਅਤੇ ਮੈਨੂੰ ਉਹ ਬੜੀ ਵਧੀਆ ਲੱਗਦੀ ਸੀ ਉਹਦੀ ਬੋਦੀ।
ਜੀ ਜੀ। ਜੀ ਜੀ। ਜੀ ਜੀ।
ਅਤੇ ਮੈਂ ਉਹਨੂੰ ਜਾ ਕੇ ਪਲੋਸਣਾ, ਦੇਖਣਾ, ਨਾਲੇ ਕਹਿਣਾ ਪੰਡਿਤ ਜੀ ਆਹ ਬੜੀ ਵਧੀਆ ਚੀਜ਼ ਹੈ।
ਜੀ ਜੀ। ਹਾਂਜੀ।
ਮੇਰੇ ਬ੍ਰਦਰ ਨੇ ਅਤੇ ਮੇਰੀ ਸਿਸਟਰ ਨੇ ਕਹਿਣਾ ਨਾ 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 ਇਹ ਕੰਮ ਨਾ ਕਰਨਾ।
ਜੀ ਜੀ।
ਅਤੇ ਮੈਨੂੰ ਬੜਾ ਵਧੀਆ ਲੱਗਣਾ ਵੀ ਇਹ ਪੰਡਿਤ ਜੀ ਦੇ ਬੋਦੀ ਹੈ।
ਜੀ ਜੀ।
ਚਲੋ ਉਸ ਤੋਂ ਬਾਅਦ ਅਖੀਰਲੇ ਦਿਨ ਜਦੋਂ ਅਸੀਂ ਵਾਪਸ ਪਿੰਡ ਨੂੰ ਆਉਣਾ ਸੀ, ਅਤੇ ਮੈਂ ਉਹ ਪੰਡਿਤ ਜੀ ਦੀ ਬੋ ਬੋਦੀ ਨੂੰ ਹੱਥ ਲਾਉਂਦੇ ਥੋੜ੍ਹਾ ਜ਼ਿਆਦਾ ਛੇੜਤਾ, ਉਹ ਝੁੰਝਲਾ ਗਿਆ ਜੀ, ਉਹ ਮੇਰੇ ਮਗਰ ਪੈ ਗਿਆ, ਸਾਡੇ ਮਗਰ ਪੈ ਗਿਆ।
ਹਾਂ ਹਾਂ। ਜੀ। ਜੀ ਜੀ। ਜੀ। ਜੀ।
ਮੈਂ ਅਤੇ ਮੇਰੀ ਸਿਸਟਰ ਅਤੇ ਮੇਰਾ ਬ੍ਰਦਰ ਭੱਜ ਕੇ ਭੱਜ ਕੇ ਦਵਾ ਭੱਜ ਕੇ ਆਪਣੇ ਘਰੇ ਆ ਗਏ।
ਭੱਜਦਾ ਕਿਸੇ।
ਅਤੇ ਮੈਂ ਬ੍ਰਦਰ ਨੂੰ ਕਿਹਾ, ਮੈਂ ਉਹ ਤਾਂ ਮਗਰ ਹੀ ਆ ਰਿਹਾ।
ਜੀ ਜੀ।
ਉਹ ਕਹਿੰਦੇ ਜਿਹੜਾ ਤੂੰ ਕੰਮ ਕਰਿਆ ਉਹ ਤਾਂ ਜ਼ਰੂਰ ਮਗਰ ਆਊਗਾ ਹੀ।
ਬਿਲਕੁਲ।
ਜੀ ਅਸੀਂ ਭੱਜ ਕੇ ਜਾ ਕੇ ਅੰਦਰ ਵੜ ਗਏ, ਅਤੇ ਉਹ ਵੀ ਅੰਦਰ ਆ ਗਿਆ ਜੀ, ਗੇਟ ਦੇ ਉੱਤੇ ਖੜ੍ਹ ਕੇ ਖੜਕਾਉਣ ਲੱਗ ਗਿਆ।
ਜੀ ਜੀ।
ਅਤੇ ਅੰਦਰੋਂ ਮੇਰੇ ਬਾਪੂ ਜੀ ਕਹਿੰਦੇ ਕੌਣ ਹੈ? ਉਹ ਕਹਿੰਦੇ ਕੱ ਉਹ ਪੰਡਿਤ ਜੀ ਕਹਿੰਦੇ ਕੱਢੋ ਮੁੰਡੇ ਨੂੰ ਜਿਹੜਾ ਮੈਨੂੰ ਛੇੜ ਕੇ ਆਇਆ।
ਅੱਛਾ। ਠੀਕ।
ਅਤੇ ਉਹ ਮੈਨੂੰ ਤਾਂ ਘਬਰਾਹਟ ਪੈਦਾ ਹੋ ਗਈ, ਹੁਣ ਮੇਰੇ ਪੈਣਗੀਆਂ, ਮੈਨੂੰ ਕੁਝ ਨਾ ਕੁਝ ਸਜ਼ਾ ਮਿਲੂਗੀ ਜ਼ਰੂਰ।
ਹਾਂ ਹਾਂ, ਬਿਲਕੁਲ। ਹੂੰ। ਹੁੰਦੇ ਹੁੰਦੇ।
ਤਾਂ ਉਹ ਬਾਪੂ ਜੀ ਗਏ ਬਾਹਰ, ਉਹਨਾਂ ਨੇ ਸੋਚਿਆ ਵੀ ਜ਼ਰੂਰ ਇਹ ਛੋਟੇ ਮੁੰਡੇ ਦੀ ਸ਼ਰਾਰਤ ਹੋਣੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਹੌਲੀ ਹੌਲੀ ਪੰਡਿਤ ਜੀ ਨੂੰ ਠੰਡਾ ਕਰਿਆ, ਠੰਡਾ ਕਰਿਆ ਤਾਂ ਨਾਲੇ ਮੈਨੂੰ ਸਜ਼ਾ ਵੀ ਮਿਲੀ।
ਜੀ ਜੀ। ਜੀ ਜੀ।
ਉਸ ਤੋਂ ਬਾਅਦ ਪੰਡਿਤ ਜੀ ਨੂੰ ਚਾਹ ਚੂਹ ਪਿਲਾ ਕੇ ਉਹਨਾਂ ਨੇ ਤੋਰਤਾ।
ਤੋਰ ਦਿੱਤਾ।
ਉਸ ਤੋਂ ਕਈ ਦਿਨ ਬਾਪੂ ਜੀ ਮੇਰੇ ਨਾਲ ਨਹੀਂ ਬੋਲੇ ਚੰਗੀ ਤਰ੍ਹਾਂ।
ਜੀ ਜੀ। ਜੀ ਜੀ।
ਫਿਰ ਇੱਕ ਦਿਨ ਪਿੰਡ ਆ ਕੇ ਬਿਠਾ ਕੇ ਮੈਨੂੰ ਕਹਿੰਦੇ, ਕਾਕਾ ਜੀ, ਪੁੱਤਰ ਜੀ ਸੁਣੋ, ਵੱਡਿਆਂ ਦਾ ਦੀ ਰਿਸਪੈਕਟ ਕਰੀਦੀ ਹੈ, ਆਦਰ ਮਾਣ ਕਰੀਦਾ, ਤੁਸੀਂ ਇਸ ਤਰ੍ਹਾਂ ਨਹੀਂ ਸੀ ਛੇੜਨਾ।
ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਸੋ ਉਹ ਘਟਨਾ ਇੰਨੀ ਮੇਰੇ ਦਿਲ ਦੇ ਵਿੱਚ ਘਰ ਕਰ ਗਈ ਕਿ ਮੈਨੂੰ ਮੈਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਫਿਰ ਸ਼ੁ ਬਾਅਦ ਸਾਰੇ ਬਜ਼ੁਰਗ ਬੰਦਿਆਂ ਦੀ ਇੱਜ਼ਤ ਕਰਨ ਲੱਗ ਗਿਆ।
ਜੀ। ਜੀ, ਬਿਲਕੁਲ, ਉਹ ਸ਼ਰਾਰਤੀਪਨ ਪਾਸੇ ਚਲਾ ਗਿਆ।
ਹਾਂ ਹਾਂ ਹਾਂਜੀ
ਇਹ ਠੀਕ। ਅੱਛਾ, ਇਹ ਸਾਰੀਆਂ ਯਾਦਾਂ ਦੇ ਉੱਪਰ ਕੋਈ ਕਿਤਾਬ ਵੀ ਤੁਹਾਡੀ ਆ ਰਹੀ ਭਵਿੱਖ ਦੇ ਵਿੱਚ? ਕਿਉਂਕਿ ਮੈਨੂੰ ਲੱਗਦਾ ਕਿ ਇੱਕ ਕਿਤਾਬ ਜ਼ਰੂਰ ਹੋਣੀ ਚਾਹੀਦੀ ਹੈ ਔਰ ਪੰਜਾਬੀਆਂ ਨੂੰ ਇਸ ਬਾਰੇ ਪਤਾ ਲੱਗਣਾ ਚਾਹੀਦਾ ਕਿ ਕਿੰਨੀਆਂ ਮਜ਼ਾਹੀਆ ਯਾਦਾਂ ਵੀ ਤੁਹਾਡੀਆਂ ਨੇ। ਹਾਂਜੀ।
ਹਾਂਜੀ ਕਿਤਾਬ ਹੈ ਜੀ, ਵੀ ਤਿਆਰੀ ਕਰੀ ਹੋਈ ਹੈ।
ਜੀ ਜੀ।
ਉਹ ਮੇਰੇ ਕਿਤਾਬ ਦਾ ਨਾਂ ਵੀ ਅਸੀਂ ਮੈਂ ਪ੍ਰਪੋਜ਼ ਕਰ ਲਿਆ, ਉਹਦਾ ਹੈਗਾ ਮੇਰੀਆਂ ਯਾਦਾਂ।
ਜੀ ਜੀ। ਮੇਰੀਆਂ ਯਾਦਾਂ, ਖੂਬਸੂਰਤ ਨਾਮ ਹੈਗਾ।
ਹਾਂਜੀ ਹਾਂਜੀ ਅਤੇ ਮੈਂ ਕੋਸ਼ਿਸ਼ ਕਰ ਰਿਹਾ, ਮੇਰੇ ਤੇਈ ਆਰਟੀਕਲ ਨੇ, ਉਹ ਤੇ ਤੇਈ ਆਰਟੀਕਲਸ ਨੂੰ ਇੱਕ ਕਿਤਾਬ ਦੇ ਸ਼ਕਲ ਵਿੱਚ, ਕਿਤਾਬ ਦੇ ਰੂਪ ਵਿੱਚ ਮੈਂ ਭੇਟ ਕਰਨਾ ਚਾਹੁੰਦਾ।
ਜੀ ਜੀ। ਦੇ ਰੂਪ ਵਿੱਚ ਰਿਹਾ। ਚਲੋ, ਚਲੋ ਬਹੁਤ ਵਧੀਆ ਗੱਲ ਹੈਗੀ, ਖੁਸ਼ ਆਮਦੀਦ ਕਹਿੰਦੇ ਹੈਗੇ। ਸਮਾਂ ਨਜ਼ਾਕਤ ਜਿਹੜੀ ਹੈਗੀ ਉਹਦੀ ਵੇਖਣੀ ਪਊਗੀ ਸਾਨੂੰ, ਤੇ ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ,
ਦੋਸਤੋ, ਪੰਜਾਬ ਦੇ ਵਿੱਚ ਜਿੰਨੇ ਅਸੀਂ ਸਾਹਿਤਕਾਰਾਂ ਦੀ ਅਸੀਂ ਗੱਲ ਕਰੀਏ ਨਾ, ਤੇ ਸਾਡੇ ਕੋਲੇ ਕਦੇ ਭਾਈ ਈਸ਼ਰ ਸਿੰਘ ਹੋਰਾਂ ਦਾ ਨਾਮ ਬੜਾ ਸੀਗਾ, ਚਮਨ ਗੋਬਿੰਦਪੁਰੀ ਹੋਰਾਂ ਦਾ ਨਾਮ ਬੜਾ ਸੀਗਾ, ਚਾਚੇ ਚੰਡੀਗੜ੍ਹੀਏ ਦਾ ਨਾਮ ਸੀਗਾ, ਰਜਿੰਦਰ ਸਿੰਘ ਆਤਿਸ਼ ਸਾਡੇ ਕੋਲ ਬੰਬਈ ਬੈਠੇ ਨੇ, ਤੇ ਪਟਿਆਲੇ 'ਚ ਸਾਡੇ ਕੋਲੇ ਇੰਜੀਨੀਅਰ ਹਰਬੰਸ ਸਿੰਘ ਕੁਲਾਰ ਬੈਠੇ ਨੇ।
ਹਾਂ,
ਬਤੌਰ ਇੱਕ ਅਫਸਰ ਰਿਟਾਇਰ ਹੋਣ ਦੇ ਨਾਲ ਨਾਲ ਉਹ ਸਾਹਿਤਕਾਰੀ ਦੇ ਵਿੱਚ ਵੀ ਜਿਹੜਾ ਹੈਗਾ ਆ ਮਜ਼ਾਹੀਆ ਅੰਦਾਜ਼ ਵਿੱਚ ਵੀ ਲਿਖਦੇ ਨੇ। ਆ ਜਿਹੜੀ ਹੁਣੇ ਪੰਡਤ ਵਾਲੀ ਦਾਸਤਾਨ ਸੀ ਇਹਨਾਂ ਕੋਲ ਸੁਣੀ, ਬੜੀ ਮਜ਼ੇਦਾਰ ਕਿੱਸਾ ਹੈਗਾ। ਜਲਦੀ ਕਿਤਾਬ ਆਏਗੀ, ਸੋ ਬਹੁਤ ਵਧੀਆ। ਸੋ ਇਹ ਸਫ਼ਰ ਨੂੰ ਅੱਜ ਇੱਥੇ ਸਮਾਪਤ ਕਰਦੇ ਹੈਗੇ ਆ। ਫਿਰ ਅਸੀਂ ਇੱਕ ਹੋਰ ਕਿਸੇ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਕੁਲਾਰ ਸਾਹਿਬ ਦਾ ਕਿ ਉਹ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸਮਾਂ ਕੱਢਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਵੀ ਤੁਹਾਡਾ ਧੰਨਵਾਦ ਕਰਦਾ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਆਪਣੇ ਖਿਆਲਾਤ ਰੱਖਣ ਦਾ, ਅਤੇ ਮੈਂ ਵੀ ਸਿੱਖ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ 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 ਜੀ, ਬਹੁਤ ਸ਼ੁਕਰੀਆ। ਤੇ ਇਸ ਦੇ ਨਾਲ ਹੀ ਪ੍ਰੋਗਰਾਮ ਸਮਾਪਤ ਕਰਦੇ ਹਾਂ।